ਅੱਜ ਜਿਹੜੇ ਇਸ ਵਿਸ਼ੇ ਤੇ ਅਸੀਂ ਗੱਲਬਾਤ ਕਰਨਾ ਚਾਹੁੰਦੇ ਹਾਂ, ਮੈਨੂੰ ਲੱਗਦਾ ਬਹੁਤ ਜ਼ਿਆਦਾ ਜ਼ਰੂਰੀ ਅੱਜ ਦੇ ਸਮੇਂ ਵਿੱਚ ਗੱਲਬਾਤ ਕਰਨਾ ਮਹਿਲਾ ਸਮਾਨਤਾ ਦੇ ਉੱਤੇ। ਮਿੱਥ ਨੇ ਸਮਾਜ ਦੇ ਵਿੱਚ, ਗਲਤ ਫਹਿਮੀਆਂ ਨੇ, ਤੇ ਇਸ ਤਰ੍ਹਾਂ ਵੀ ਕਿਹਾ ਜਾਂਦਾ ਹੈ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਾਂ ਕਿਤੇ ਨਾ ਕਿਤੇ ਇਹ ਜੋ ਸ਼ਬਦ ਹੈ ਉਸ ਤੋਂ ਪਿੱਛੇ ਜਾਈ ਜਾ ਰਹੇ ਹਾਂ। ਆਪਣੇ ਆਪ ਨੂੰ ਅਸੀਂ ਸੱਭਿਅਕ ਕਹਿੰਦੇ ਹਾਂ, ਪਰ ਇਸ ਤੋਂ ਪਿੱਛੇ ਜਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗੀ ਕਿ ਮਹਿਲਾ ਸਮਾਨਤਾ ਜੋ ਹੈ, ਤੁਹਾਨੂੰ ਕੀ ਲੱਗਦਾ ਹੈ, ਤੁਹਾਡੇ ਅਨੁਸਾਰ ਕੀ ਹੈ? ਜੀ।
ਜੇ ਮੈਂ ਸੱਚ ਕਵਾਂ, ਉਹਦੀ ਸੱਚੀ ਗੱਲ ਤੇ ਇਹ ਆ ਕਿ ਕਾਨੂੰਨੀ ਤੌਰ ਤੇ ਤਾਂ ਔਰਤ ਤੇ ਮਰਦ ਬਰਾਬਰ ਆ ਕਾਨੂੰਨ ਦੇ ਨਜ਼ਰ ਦੇ ਵਿੱਚ, ਪਰ ਜਦੋਂ ਅਸੀਂ ਸਮਾਜਿਕ ਤੌਰ ਤੇ ਵਿਚਰਦੇ ਹਾਂ, ਉਹਦੇ ਵਿੱਚ ਸਾਡੀ ਸਮਾਜਿਕ ਬਰਾਬਰੀ ਨਹੀਂ ਹੈਗੀ।
ਜੀ।
ਔਰਤ ਦੀ ਜਿਹੜੀ ਆ ਮਰਦ ਦੇ ਬਰਾਬਰ ਸਮਾਜਿਕ ਬਰਾਬਰੀ ਨਹੀਂ ਹੈਗੀ। ਤੁਸੀਂ ਮੈਨੂੰ ਸਵਾਲ ਕੀਤਾ ਵੀ ਔਰਤ ਦੀ ਬਰਾਬਰੀ ਹੈ ਕੀ ਆ। ਮੈਂ ਸਮਝਦੀ ਹਾਂ ਔਰਤ ਦੀ ਬਰਾਬਰੀ ਇਹ ਆ ਕਿ ਜਿੱਥੇ ਸਮਾਜਿਕ ਤੌਰ ਤੇ, ਕਾਨੂੰਨੀ ਤੌਰ ਤੇ ਸਾਨੂੰ ਜਿਹੜੇ ਹੱਕ ਮਿਲੇ ਆ, ਉਹ ਔਰਤ ਮਰਦ ਦੇ ਬਰਾਬਰ ਹੋਣ। ਅਸੀਂ ਇਹ ਨਾ ਫਰਕ ਸਮਝ ਸਕੀਏ ਕਿ ਆਹ ਮਰਦ ਆ, ਆਹ ਔਰਤ ਆ। ਅਸੀਂ ਮਰਦ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰੀਏ, ਇਹ ਸਾਡੀ ਬਰਾਬਰੀ ਆ।
ਸਾਡੇ ਸਮਾਜ ਵਿੱਚ ਔਰਤ ਦੀ ਬਹੁਤ ਵੱਡੀ ਭੂਮਿਕਾ ਹੈ, ਬਹੁਤ ਮਹੱਤਵਪੂਰਨ ਭੂਮਿਕਾ ਹੈ, ਪਰ ਫਿਰ ਇਹ ਹੌਲੀ ਹੌਲੀ ਜਿਹੜਾ ਸਮਾਜ ਹੈ ਇਹ ਪੁਰਸ਼ ਪ੍ਰਧਾਨ ਕਿਵੇਂ ਬਣ ਗਿਆ?
ਦੇਖੋ, ਜਿਹੜੀ ਔਰਤ ਦੀ ਭੂਮਿਕਾ ਨਾ, ਜੇ ਮੈਂ ਕਹਾਂ ਸਾਡਾ ਸਮਾਜ ਤੇ ਪਹਿਲਾਂ, ਜਦੋਂ ਪਹਿਲਾਂ ਦੀ ਗੱਲ ਕਰਦੇ ਹਾਂ, ਕਬੀਲਾ ਪ੍ਰਧਾਨ ਸਮਾਜ ਸੀ ਤੇ ਉਦੋਂ ਮਾਤਾ ਦੇ ਨਾਂ ਤੇ ਜਿਹੜਾ ਪਰਿਵਾਰ ਚੱਲਦਾ ਸੀ, ਤੇ ਜਿਉਂ-ਜਿਉਂ ਜਾਇਦਾਦ ਪੂੰਜੀ ਦੀ ਆਈ ਆ, ਪੂੰਜੀ ਦੀ ਮਾਲਕੀ ਦਾ ਸਵਾਲ ਪੈਦਾ ਹੋਇਆ, ਤੇ ਉੱਥੇ ਜਿਹੜੀ ਔਰਤ ਦੀ ਸਥਿਤੀ ਇੱਕਦਮ ਬਦਲ ਗਈ।
ਜੀ। ਜੀ।
ਜਿੰਨਾ ਚਿਰ ਔਰਤ ਜਿਹੜੀ ਆ ਬਰਾਬਰ ਦੀ ਹੱਕਦਾਰ ਨਹੀਂ ਬਣਦੀ ਜਿਵੇਂ ਮਰਦ ਆ, ਓਨਾ ਚਿਰ ਔਰਤ ਦੀ ਕੋਈ ਬਰਾਬਰੀ ਨਹੀਂ ਹੈਗੀ। ਬਰਾਬਰੀ ਉਦੋਂ ਹੀ ਆ ਜਦੋਂ ਅਸੀਂ ਬਰਾਬਰ ਹੱਕਦਾਰ ਆ। ਸਾਡਾ ਵੀ ਘਰ 'ਚ ਓਨਾ ਹੀ ਦਾਅਵਾ ਜਿੰਨਾ ਲੜਕੇ ਦਾ ਦਾਅਵਾ, ਤਾਂ ਹੀ ਲੜਕੇ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਜਾਂਦੀ ਹੈ ਨਾ, ਔਰਤਾਂ ਨੂੰ ਘੱਟ ਅਹਿਮੀਅਤ ਮਿਲਦੀ ਹੈ, ਕਿਉਂਕਿ ਔਰਤਾਂ ਤਾਂ ਪਰਾਇਆ ਧਨ ਆ।
ਮੰਨਿਆ ਜਾਂਦਾ ਕਿ ਜਿਹੜਾ ਕੰਮ ਹੈ ਘਰ ਦਾ ਉਹ ਸਿਰਫ ਔਰਤਾਂ ਦਾ ਹੀ ਕੰਮ ਹੈ, ਔਰਤ ਨੇ ਹੀ ਕਰਨਾ ਹੈ।
ਔਰਤ ਨੇ ਕਰ ਔਰਤਾਂ ਨੇ ਕਰਨਾ, ਔਰਤ ਨੇ ਕਰਨਾ।
ਪਰ ਪਰ ਇਹ ਕਿਉਂ? ਜੇ ਸਮਾਨਤਾ ਦੀ ਗੱਲ ਕਰੀਏ ਤਾਂ ਦੋਨਾਂ ਦਾ ਹੀ ਫਰਜ਼ ਬਣਦਾ ਹੈ।
ਇਹ ਇਹੋ ਹੀ ਗੱਲ ਮੈਂ ਕਹੀ ਆ ਵੀ ਜਦੋਂ ਅਸੀਂ ਬਾਹਰੋਂ ਬਰਾਬਰ ਕੰਮ ਕਰਕੇ ਆਉਂਦੇ ਹਾਂ ਤੇ ਘਰ ਆ ਕੇ ਵੀ ਸਾਨੂੰ ਬਰਾਬਰ ਕੰਮ ਕਰਨਾ ਚਾਹੀਦਾ। ਇਸ ਗੱਲ ਦਾ ਫਰਕ ਆ, ਦੇਸ਼ ਕੋਈ ਵੀ ਲੈ ਲਓ ਸੰਸਾਰ 'ਚ ਇਹ ਸਮੱਸਿਆ ਹੈਗੀ ਆ, ਪਰ ਸਾਡੇ ਨਾਲੋਂ, ਪੰਜਾਬ ਨਾਲੋਂ ਜਿਹੜੇ ਦੂਜੇ ਦੇਸ਼ ਆ, ਉੱਥੇ ਜੇ ਔਰਤਾਂ ਮਰਦਾਂ ਦੇ ਬਰਾਬਰ ਕੰਮ ਕਰਦੀਆਂ ਨਾ, ਤਾਂ ਮਰਦ ਘਰ ਦਾ ਕੰਮ 'ਚ ਹੱਥ ਵਟਾਉਂਦੇ ਆ।
ਤੁਹਾਨੂੰ ਕਿਹੜੀਆਂ ਐਸੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਦਾ ਨਾਂ ਚੇਤੇ ਆਉਂਦਾ ਹੈ ਔਰਤਾਂ ਦੀ ਜੇ ਅਸੀਂ ਗੱਲ ਕਰੀਏ, ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਜਾਂ ਭਾਰਤ ਦੇ ਵਿੱਚ ਅੱਗੇ ਭਾਰਤ ਨੂੰ ਲੈ ਕੇ ਜਾਣ ਲਈ ਬਹੁਤ ਵੱਡਾ ਯੋਗਦਾਨ ਦਿੱਤਾ ਹੋਇਆ?
ਦੇਖੋ, ਜੇ ਤੁਸੀਂ ਇਹ ਗੱਲ ਕਰਦੇ ਆ ਤੇ ਅਸੀਂ ਅਠਾਰਾਂ ਸੌ ਸਤਵੰਜਾ ਤੇ ਚਲੇ ਜਾਂਦੇ ਹਾਂ।
ਜੀ।
ਜਦੋਂ ਅਠਾਰਾਂ ਸੌ ਸਤਵੰਜਾ ਦਾ ਗਦਰ ਹੋਇਆ, ਉਦੋਂ ਰਾਣੀ ਝਾਂਸੀ, ਭਾਵੇਂ ਉਹ ਇਤਿਹਾਸ ਕਹਿੰਦਾ ਵੀ ਆਪਣੀ ਨਿੱਜੀ ਜਾਇਦਾਦ ਕਰਕੇ ਲੜਾਈ ਦੇ ਵਿੱਚ ਅੱਗੇ ਆਈ ਆ, ਪਰ ਭਾਵੇਂ ਉਹਦੀ ਨਿੱਜੀ ਜਾਇਦਾਦ ਸੀ, ਇੱਕ ਔਰਤ ਹੋ ਕੇ ਉਹ ਪਤੀ ਜਦੋਂ ਉਹਦਾ ਬਾਹਰ ਸੀ, ਕੈਦ ਸੀ, ਤਾਂ ਉਹ ਅੱਗੇ ਘੋੜੇ ਤੇ ਸਵਾਰ ਹੋ ਕੇ ਉਹਨੇ ਫੌਜਾਂ ਨਾਲ ਲੜਾਈ ਕੀਤੀ ਹੈ ਨਾ, ਜੰਗ ਮੈਦਾਨੇ ਜੰਗ 'ਚ ਆਈ ਹੈ।
ਜੀ। ਜੀ।
ਇੱਦਾਂ ਹੀ ਅਵਧ ਦਾ ਨਵਾਬ ਸੀ, ਉਹਦੀ ਬੇਗਮ ਹਜ਼ਰਤ ਮਹਿਲ, ਉਹ ਵੀ ਆਪਣੇ ਪਤੀ ਨੂੰ ਜਦੋਂ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹ ਵੀ ਮੈਦਾਨੇ ਜੰਗ ਆਈ ਹੈ। ਫਿਰ ਸਾਡੇ ਉਸ ਤੋਂ ਬਾਅਦ ਕੂਕਾ ਲਹਿਰ ਚੱਲੀ ਹੈ, ਕੂਕਾ ਲਹਿਰ 'ਚ ਵੀ ਔਰਤਾਂ ਨੇ ਕੰਮ ਕੀਤਾ, ਜ਼ਿਲ੍ਹਿਆਂ ਦੀਆਂ ਉਹਨਾਂ ਨੂੰ ਇੰਚਾਰਜ ਬਣਾਇਆ ਗਿਆ। ਗਦਰ ਲਹਿਰ ਆਈ ਹੈ, ਗਦਰ ਲਹਿਰ ਦੇ ਵਿੱਚ ਵੀ ਬੀਬੀ ਗੁਲਾਬ ਕੌਰ ਸ ਪ੍ਰਮੁੱਖ ਆ, ਜਿਹਦੀ ਅੱਜ ਕੱਲ੍ਹ ਸ਼ਤਾਬਦੀ ਹੈ।
ਔਰਤਾਂ ਨੂੰ ਅਧਿਕਾਰ ਤਾਂ ਦਿੱਤੇ ਗਏ ਨੇ, ਦੁਨੀਆ ਵਿੱਚ ਵੱਖ-ਵੱਖ ਮੁਲਕ ਨੇ ਜਿੱਥੇ ਔਰਤਾਂ ਨੂੰ ਬਹੁਤ ਸਾਰੇ ਅਧਿਕਾਰ ਦਿੱਤੇ ਗਏ ਨੇ, ਪਰ ਔਰਤਾਂ ਜਿਹੜੀਆਂ ਨੇ ਇਹ ਅਧਿਕਾਰ ਦਾ ਕਿਤੇ ਨਾ ਕਿਤੇ ਗਲਤ ਫਾਇਦਾ ਵੀ ਚੁੱਕ ਰਹੀਆਂ ਨੇ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ? ਸਤਿ ਸ਼੍ਰੀ ਅਕਾਲ, R P D twenty four ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨੇਹਾ ਰੱਲਰ। ਕੋਸ਼ਿਸ਼ ਰਹਿੰਦੀ ਹੈ ਕਿ ਸਮਾਜ ਦੇ ਵਿੱਚ ਜੋ ਚੀਜ਼ਾਂ ਹੈ, ਜੋ ਸੱਭਿਅਤਾਵਾਂ ਨੇ ਜਾਂ ਕੁਝ ਖਾਸ ਸ਼ਖਸੀਅਤਾਂ ਬਾਰੇ ਗੱਲਬਾਤ ਹੋਵੇ, ਉਹਨਾਂ ਬਾਰੇ ਜਾਣੀਏ ਤੇ ਤੁਹਾਨੂੰ ਵੀ ਉਹਨਾਂ ਦੇ ਨਾਲ ਰੂਬਰੂ ਕਰਵਾਈਏ। ਅੱਜ ਬਹੁਤ ਖਾਸ ਵਿਸ਼ੇ ਦੇ ਨਾਲ, ਇੱਕ ਖਾਸ ਸ਼ਖਸੀਅਤ ਦੇ ਨਾਲ ਅਸੀਂ ਰੂਬਰੂ ਕਰਾਂਗੇ, ਡਾਕਟਰ ਰਘਬੀਰ ਕੌਰ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਇਹਨਾਂ ਦੇ ਬਾਰੇ ਗੱਲਬਾਤ ਕਰੀਏ ਤਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਲੱਦੇਵਾਲੀ ਦੇ ਵਿੱਚ ਇਹ ਪੰਜਾਬੀ ਡਿਪਾਰਟਮੈਂਟ ਦੇ ਮੁਖੀ ਵਜੋਂ ਰਿਟਾਇਰਡ ਹੋਏ ਨੇ। ਇਸ ਤੋਂ ਇਲਾਵਾ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਸਾਬਕਾ ਜਨਰਲ ਸੈਕਟਰੀ ਵੀ ਰਹੇ ਨੇ। ਮੈਮ, R P D twenty four ਵਿੱਚ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਨੇਹਾ ਜੀ, ਤੁਸੀਂ ਮੇਰਾ ਇਸ R P D twenty four channel ਦੇ ਉੱਤੇ ਇੰਟਰਵਿਊ ਕਰ ਰਹੇ ਆ।
ਜੀ। ਹਰ ਰੋਜ਼ ਇੱਕ ਖਾਸ ਵਿਸ਼ੇ ਦੇ ਨਾਲ ਅਸੀਂ ਹਾਜ਼ਰ ਹੁੰਨੇ ਆ। ਅੱਜ ਜਿਹੜੇ ਇਸ ਵਿਸ਼ੇ ਤੇ ਅਸੀਂ ਗੱਲਬਾਤ ਕਰਨਾ ਚਾਹੁੰਦੇ ਹਾਂ, ਮੈਨੂੰ ਲੱਗਦਾ ਬਹੁਤ ਜ਼ਿਆਦਾ ਜ਼ਰੂਰੀ ਅੱਜ ਦੇ ਸਮੇਂ ਵਿੱਚ ਗੱਲਬਾਤ ਕਰਨਾ ਮਹਿਲਾ ਸਮਾਨਤਾ ਦੇ ਉੱਤੇ। ਇੱਕ ਐਸਾ ਵਿਸ਼ਾ ਹੈ ਜਿਹਦੇ ਬਾਰੇ ਬਹੁਤ ਸਾਰੇ ਮਿੱਥ ਨੇ ਸਮਾਜ ਦੇ ਵਿੱਚ, ਗਲਤ ਫਹਿਮੀਆਂ ਨੇ, ਤੇ ਇਸ ਤਰ੍ਹਾਂ ਵੀ ਕਿਹਾ ਜਾਂਦਾ ਹੈ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਾਂ ਕਿਤੇ ਨਾ ਕਿਤੇ ਇਹ ਜੋ ਸ਼ਬਦ ਹੈ ਉਸ ਤੋਂ ਪਿੱਛੇ ਜਾਈ ਜਾ ਰਹੇ ਹਾਂ। ਆਪਣੇ ਆਪ ਨੂੰ ਅਸੀਂ ਸੱਭਿਅਕ ਕਹਿੰਦੇ ਹਾਂ, ਪਰ ਇਸ ਤੋਂ ਪਿੱਛੇ ਜਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗੀ ਕਿ ਮਹਿਲਾ ਸਮਾਨਤਾ ਜੋ ਹੈ, ਤੁਹਾਨੂੰ ਕੀ ਲੱਗਦਾ ਹੈ, ਤੁਹਾਡੇ ਅਨੁਸਾਰ ਕੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਨੇਹਾ ਜੀ ਤੁਹਾਨੂੰ ਇਸ ਗੱਲ ਲਈ ਮੁਬਾਰਕਬਾਦ ਦੇਵਾਂਗੀ ਕਿ ਤੁਸੀਂ ਮਹਿਲਾ ਸਮਾਨਤਾ ਦੀ ਗੱਲ ਕੀਤੀ ਹੈ। ਜੇ ਕਿਤੇ ਸਾਡੇ ਮਹਿਲਾ ਸਮਾਨਤਾ ਆ ਜਾਏ ਤੇ ਜਾਂ ਹੋਵੇ ਤੇ ਉਹ ਬਹੁਤ ਬਹੁਤ ਵਧਾਈ ਹੈ, ਖੁਸ਼ੀ ਦੀ ਗੱਲ ਆ ਕਿ ਕਦੇ ਸਮਾਨਤਾ ਦੀ ਗੱਲ ਵੀ ਹੋਣ ਲੱਗੀ ਆ। ਆਮ ਤੌਰ 'ਤੇ ਜਦੋਂ ਵੀ ਗੱਲ ਹੁੰਦੀ ਆ ਔਰਤ ਦੀ ਸਮਾਨਤਾ ਬਾਰੇ ਘੱਟ ਹੀ ਹੁੰਦੀ ਆ, ਯਾਨੀ ਅਸੀਂ ਬਰਾਬਰੀ ਦੀ ਗੱਲ ਘੱਟ ਹੀ ਕਰਦੇ ਹਾਂ, ਕਿਉਂਕਿ ਜਿਹੜਾ ਸਾਡਾ ਸਮਾਜ ਆ, ਜਿਹੜਾ ਸਾਡਾ ਸਮਾਜਿਕ ਢਾਂਚਾ, ਜੇ ਮੈਂ ਸੱਚ ਕਵਾਂ ਉਹਦੀ ਸੱਚੀ ਗੱਲ ਤਾਂ ਇਹ ਆ ਕਿ ਕਾਨੂੰਨੀ ਤੌਰ 'ਤੇ ਤਾਂ ਔਰਤ ਤੇ ਮਰਦ ਬਰਾਬਰ ਆ, ਕਾਨੂੰਨ ਦੇ ਨਜ਼ਰ ਦੇ ਵਿੱਚ, ਪਰ ਜਦੋਂ ਅਸੀਂ ਸਮਾਜਿਕ ਤੌਰ 'ਤੇ ਵਿਚਰਦੇ ਹਾਂ, ਉਹਦੇ ਵਿੱਚ ਸਾਡੀ ਸਮਾਜਿਕ ਬਰਾਬਰੀ ਨਹੀਂ ਹੈਗੀ।
ਜੀ ਜੀ
ਔਰਤ ਦੀ ਜਿਹੜੀ ਆ ਮਰਦ ਦੇ ਬਰਾਬਰ ਸਮਾਜਿਕ ਬਰਾਬਰੀ ਨਹੀਂ ਹੈਗੀ। ਤੁਸੀਂ ਕਿਸੇ ਪੱਖ ਤੋਂ ਵੀ ਦੇਖ ਲਓ, ਅਸੀਂ ਕਹਿੰਦੇ ਹਾਂ, ਅਸੀਂ ਦਾਅਵਾ ਕਰਦੇ ਹਾਂ ਕਿ ਅਸੀਂ ਬਰਾਬਰ ਹਾਂ, ਔਰਤਾਂ ਮਰਦ ਬਰਾਬਰ ਆ, ਪਰ ਇਹ ਬਰਾਬਰ ਨਹੀਂ, ਬਹੁਤ ਸਾਡੇ ਦੇ ਵਿੱਚ ਵਿਤਕਰਾ ਹੈ। ਪਹਿਲੀ ਗੱਲ ਤਾਂ ਮੈਂ ਜਿਹੜੇ ਸਾਡੀ ਆਉਣ ਵਾਲੀ ਹੁਣ ਦੀ ਪੀੜ੍ਹੀ ਆ, ਪੁਰਾਣੇ ਨਹੀਂ ਅਸੀਂ, ਉਹਨਾਂ ਬਾਰੇ ਮੈਨੂੰ ਖੁਦ ਨਹੀਂ ਸਮਝ ਲੱਗਦੀ।
ਜੀ ਜੀ
ਮੈਂ ਜਦੋਂ ਉਹਨਾਂ ਦੇ ਪ੍ਰੋਗਰਾਮ ਦੇਖਦੀ ਹਾਂ, ਉਹਨਾਂ ਦਾ ਸੁਣਦੀ ਹਾਂ, ਉਹਨਾਂ ਬਾਰੇ ਰੋਜ਼ ਅਖਬਾਰਾਂ 'ਚ ਸੁਣਦੀ ਹਾਂ, ਉਹ ਜਿਸ ਤਰ੍ਹਾਂ ਦੀ ਬਰਾਬਰੀ ਸਮਝਦੇ ਆ, ਕੀ ਉਹ ਔਰਤ ਦੀ ਬਰਾਬਰੀ ਆ?
ਜੀ
ਤੁਸੀਂ ਮੈਨੂੰ ਸਵਾਲ ਕੀਤਾ ਵੀ ਔਰਤ ਦੀ ਬਰਾਬਰੀ ਹੈ ਕੀ ਆ? ਮੈਂ ਸਮਝਦੀ ਹਾਂ ਔਰਤ ਦੀ ਬਰਾਬਰੀ ਇਹ ਆ ਕਿ ਜਿੱਥੇ ਸਮਾਜਿਕ ਤੌਰ 'ਤੇ, ਕਾਨੂੰਨੀ ਤੌਰ 'ਤੇ ਸਾਨੂੰ ਜਿਹੜੇ ਹੱਕ ਮਿਲੇ ਆ, ਉਹ ਔਰਤ ਮਰਦ ਦੇ ਬਰਾਬਰ ਹੋਣ। ਅਸੀਂ ਇਹ ਨਾ ਫਰਕ ਸਮਝ ਸਕੀਏ ਕਿ ਆਹ ਮਰਦ ਆ, ਆਹ ਔਰਤ ਆ। ਅਸੀਂ ਮਰਦ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰੀਏ, ਇਹ ਸਾਡੀ ਬਰਾਬਰੀ ਆ। ਅਸੀਂ ਪੜ੍ਹ ਲਿਖ ਕੇ ਉਸ ਤਰ੍ਹਾਂ ਦਾ ਹੀ ਕੰਮ ਕਰੀਏ ਜਿਸ ਤਰ੍ਹਾਂ ਮਰਦ ਕਰਦੇ ਆ, ਆਪਣੇ ਆਪ 'ਚ ਹੀਣ ਭਾਵਨਾ ਜਿਹੜੀ ਉਹ ਪੈਦਾ ਨਾ ਕਰੀਏ। ਪਰ ਨਾਲ ਇੱਕ ਗੱਲ ਦਾ ਮੈਨੂੰ ਦੁੱਖ ਹੁੰਦਾ, ਜਿਹੜੀਆਂ ਅੱਜ ਕੱਲ੍ਹ ਸਾਡੇ ਸਮਾਜ 'ਚ ਬਹੁਤ ਔਰਤਾਂ ਦੇ ਪ੍ਰਤੀ ਜਿਹੜੀਆਂ ਅਪਰਾਧਿਕ ਘਟਨਾਵਾਂ ਵਾਪਰ ਰਹੀਆਂ, ਉਹ ਦੇਖੋ ਕਿੱਥੇ ਬਰਾਬਰੀ ਆ।
ਜੀ ਜੀ
ਅਤੇ ਉਹਦੇ ਵਾਸਤੇ ਥੋੜ੍ਹਾ ਜਿਹਾ ਮੈਨੂੰ ਸ਼ੁਰੂ ਤੋਂ ਹੀ ਲੱਗਦਾ ਵੀ ਸਾਨੂੰ ਵੀ ਇਹਦੇ ਵਾਸਤੇ ਕੁਛ ਕੁੜੀਆਂ ਨੂੰ ਸੁਚੇਤ ਹੋਣ ਦੀ ਲੋੜ ਆ। ਜੇ ਸਾਡੀਆਂ ਕੁੜੀਆਂ, ਅਸੀਂ ਔਰਤਾਂ ਸੁਚੇਤ ਹੋਵਾਂਗੇ ਇਹਦੇ ਲਈ, ਤਾਂ ਤਾਂ ਹੀ ਇਹ ਜਿਹੜਾ ਸਾਰਾ ਕੁਛ ਫਰਕ ਪੈ ਸਕਦਾ, ਉੱਦਾਂ ਕੋਈ ਨਹੀਂ।
ਜੀ ਰਘਬੀਰ ਜੀ, ਇੱਥੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗੀ, ਜਿਹੜਾ ਸਾਡਾ ਸਮਾਜ ਹੈ, ਜੇ ਅਸੀਂ ਗੱਲ ਕਰੀਏ, ਸਾਡੇ ਸਮਾਜ ਵਿੱਚ ਔਰਤ ਦੀ ਬਹੁਤ ਵੱਡੀ ਭੂਮਿਕਾ ਹੈ, ਬਹੁਤ ਮਹੱਤਵਪੂਰਨ ਭੂਮਿਕਾ ਹੈ, ਪਰ ਫਿਰ ਇਹ ਹੌਲੀ ਹੌਲੀ ਜਿਹੜਾ ਸਮਾਜ ਹੈ ਇਹ ਪੁਰਸ਼ ਪ੍ਰਧਾਨ ਕਿਵੇਂ ਬਣ ਗਿਆ?
ਦੇਖੋ, ਜਿਹੜੀ ਔਰਤ ਦੀ ਭੂਮਿਕਾ ਨਾ, ਜੇ ਮੈਂ ਕਹਾਂ ਸਾਡਾ ਸਮਾਜ ਤੇ ਪਹਿਲਾਂ, ਜਦੋਂ ਪਹਿਲਾਂ ਦੀ ਗੱਲ ਕਰਦੇ ਹਾਂ, ਕਬੀਲਾ ਪ੍ਰਧਾਨ ਸਮਾਜ ਸੀ ਅਤੇ ਉਦੋਂ ਮਾਤਾ ਦੇ ਨਾਂ 'ਤੇ ਜਿਹੜਾ ਪਰਿਵਾਰ ਚੱਲਦਾ ਸੀ, ਅਤੇ ਜਿਉਂ-ਜਿਉਂ ਜਾਇਦਾਦ ਪੂੰਜੀ ਦੀ ਆਈ ਆ, ਪੂੰਜੀ ਦੀ ਮਾਲਕੀ ਦਾ ਸਵਾਲ ਪੈਦਾ ਹੋਇਆ, ਅਤੇ ਉੱਥੇ ਜਿਹੜੀ ਔਰਤ ਦੀ ਸਥਿਤੀ ਇੱਕਦਮ ਬਦਲ ਗਈ।
ਜੀ ਜੀ
ਇਹ ਡਿਟੇਲ 'ਚ ਮੈਂ ਨਹੀਂ ਜਾ ਸਕੂੰਗੀ ਇਸ ਵੇਲੇ।
ਜੀ
ਉਦੋਂ ਔਰਤ ਦੀ ਸਥਿਤੀ ਬਦਲ ਗਈ, ਔਰਤ ਜਿਹੜੀ ਸੀ ਉਹ ਬੱਝ ਕੇ ਰਹਿ ਗਈ, ਇੱਕ ਪਰਿਵਾਰ 'ਚ ਬੱਝ ਗਈ, ਉਹਨੂੰ ਘਰ ਦੇ ਕੰਮਾਂ 'ਚ ਜ਼ਿੰਮੇਵਾਰੀ ਦੇ ਦਿੱਤੀ, ਬੱਚਿਆਂ ਦਾ ਸੰਭਾਲਣਾ, ਵਾਰਸ ਪੈਦਾ ਕਰਨਾ ਉਹਨੇ ਇਦੋਂ ਤੱਕ ਸੀ। ਇਸ ਕਰਕੇ ਔਰਤ ਦੀ ਸਥਿਤੀ ਬਦਲ ਗਈ। ਪਰ ਹੌਲੀ ਹੌਲੀ ਸਮਾਂ ਆਇਆ, ਅਸੀਂ ਸੱਭਿਅਕ ਹੋ ਗਏ। ਉਹ ਸੱਭਿਅਕ ਸਮਾਜ ਦੀ ਗੱਲ ਸੀ, ਅਸੀਂ ਸੱਭਿਅਕ ਹੋ ਗਏ। ਸੱਭਿਅਕ ਦੇ ਜਦੋਂ ਦੇਸ਼ ਆਜ਼ਾਦ ਹੋ ਗਿਆ, ਜਿਹੜਾ ਸਾਡਾ ਸੰਵਿਧਾਨ ਆ, ਉਹਦੇ 'ਚ ਸਾਨੂੰ ਔਰਤਾਂ ਨੂੰ ਬਰਾਬਰੀ ਮਿਲ ਗਈ।
ਜੀ
ਜਿਹੜੀ ਬਰਾਬਰੀ ਆ ਉਹ ਹਕੀਕੀ ਤੌਰ 'ਤੇ ਨਹੀਂ ਮਿਲੀ, ਕਾਗਜ਼ਾਂ 'ਚ ਸਾਨੂੰ ਮਿਲੀ ਆ। ਮੈਂ ਇੱਥੇ ਉਦਾਹਰਨ ਦਿੰਦੀ ਹਾਂ, ਤੁਸੀਂ ਸੋਚੋਗੇ ਕਿ ਹਕੀਕੀ ਬਰਾਬਰੀ ਕਿਵੇਂ ਨਹੀਂ ਮਿਲੀ।
ਔਰਤ ਜਿਹੜੀ ਆ ਉਹ ਆਪਣੇ ਪੇਰੈਂਟਸ ਦੀ ਜਾਇਦਾਦ ਦੇ ਵਿੱਚ ਜਾਇਦਾਦ ਵਿੱਚੋਂ ਬਰਾਬਰ ਦੀ ਹੱਕਦਾਰ ਆ, ਜਿੱਦਾਂ ਭਰਾ ਹੱਕਦਾਰ ਆ।
ਜੀ ਜੀ
ਪਰ ਜਦੋਂ ਹਕੀਕਤ ਦੇ ਵਿੱਚ ਭੈਣ ਆਪਣੇ ਭਰਾ ਦੇ ਬਰਾਬਰ ਜ਼ਮੀਨ ਦੀ ਜਾਇਦਾਦ ਦੀ ਵੰਡ ਚਾਹੂਗੀ ਤੇ ਕੀ ਸਾਡਾ ਪਰਿਵਾਰ, ਸਾਡਾ ਸਮਾਜ ਉਹਨੂੰ ਕਬੂਲ ਕਰਦਾ? ਜੇ ਉਹ ਲੈ ਵੀ ਲਏਗੀ ਤਾਂ ਉਹਨੂੰ ਸਮਾਜ 'ਚੋਂ ਛੇਕ ਦਿੱਤਾ ਜਾਂਦਾ। ਇਸ ਕਰਕੇ ਔਰਤ ਦੀਆਂ ਬੜੀਆਂ ਮਜਬੂਰੀਆਂ ਨੇ ਜਿਹੜੀਆਂ ਉਹ ਬਰਾਬਰੀ ਨਹੀਂ ਕਰਦੀ। ਪਰ ਅਸਲ ਮੁੱਦਾ ਇਹ ਆ, ਜਿੰਨਾ ਚਿਰ ਔਰਤ ਜਿਹੜੀ ਆ ਬਰਾਬਰ ਦੀ ਹੱਕਦਾਰ ਨਹੀਂ ਬਣਦੀ ਜਿਵੇਂ ਮਰਦ ਆ, ਓਨਾ ਚਿਰ ਔਰਤ ਦੀ ਕੋਈ ਬਰਾਬਰੀ ਨਹੀਂ ਹੈਗੀ। ਬਰਾਬਰੀ ਉਦੋਂ ਹੀ ਆ ਜਦੋਂ ਅਸੀਂ ਬਰਾਬਰ ਹੱਕਦਾਰ ਆ। ਸਾਡਾ ਵੀ ਘਰ 'ਚ ਓਨਾ ਹੀ ਦਾਅਵਾ ਜਿੰਨਾ ਲੜਕੇ ਦਾ ਦਾਅਵਾ, ਤਾਂ ਹੀ ਲੜਕੇ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਜਾਂਦੀ ਹੈ ਨਾ, ਔਰਤਾਂ ਨੂੰ ਘੱਟ ਅਹਿਮੀਅਤ ਮਿਲਦੀ ਹੈ, ਕਿਉਂਕਿ ਔਰਤਾਂ ਤਾਂ ਪਰਾਇਆ ਧਨ ਆ। ਧੀ ਪੈਦਾ ਹੋਈ ਤੇ ਉਹਨੂੰ ਤਾਂ ਪਰਾਇਆ ਧਨ ਸਮਝ ਕੇ ਪਾਲ ਕੇ ਵਿਆਹ ਦੇਣਾ, ਉਹ ਦੂਜੇ ਘਰ ਜਾਵੇ, ਉੱਥੇ ਜਾਂਦੀ ਉੱਥੇ ਉਹਦੀ ਕੋਈ ਮਾਲਕੀ ਨਹੀਂ ਹੁੰਦੀ, ਉੱਥੇ ਪਤੀ ਮਾਲਕ ਹੁੰਦਾ। ਇਸ ਕਰਕੇ ਔਰਤ ਦੇਖੋ ਸਾਰਾ ਘਰ ਦਾ ਕੰਮ ਕਰਦੀ ਆ, ਉਹਦੀ ਕਿਰਤ ਦਾ ਕੋਈ ਮੁੱਲ ਨਹੀਂ ਪੈਂਦਾ।
ਜੀ। ਜੇ ਇੱਥੇ ਦੇਖੀਏ ਦੋ ਦੋ ਘਰ ਸੰਭਾਲਦੀ ਹੈ, ਮਾਇਕਾ ਵੀ ਤੇ ਸਸੁਰਾਲ ਵੀ, ਦੋਨਾਂ ਨੂੰ ਨਾਲ ਨਾਲ ਲੈ ਕੇ ਚੱਲਦੀ ਹੈ, ਪਰ ਫਿਰ ਵੀ ਇਹ ਹੱਕ ਨਹੀਂ ਦਿੱਤੇ ਜਾਂਦੇ, ਇੱਦਾਂ ਕਿਉਂ?
ਸਾਰੇ ਸੰਭਾਲਦੇ, ਹੱਕ ਨਹੀਂ ਦਿੱਤਾ ਜਾਂਦਾ। ਉਦੋਂ ਬਾਅਦ ਫੇਰ ਵੱਖਰੀ ਗੱਲ ਇਹ ਆ, ਇੱਕ ਤੇ ਉਹ ਘਰ ਦਾ ਕੰਮ ਕਰਦੀ ਆ, ਪੜ੍ਹ ਲਿਖ ਕੇ ਲੜਕੀਆਂ ਨੌਕਰੀ ਵੀ ਕਰਦੀਆਂ, ਬਾਹਰੋਂ ਨੌਕਰੀ ਕਰਕੇ ਆਉਂਦੀਆਂ, ਕਮਾ ਕੇ ਵੀ ਲਿਆਉਂਦੀਆਂ, ਉਹ ਉਹਨਾਂ ਦੀ ਕਮਾਈ ਨਹੀਂ, ਉਹ ਸਾਂਝੇ ਘਰ ਦੀ ਆ, ਉਹ ਆ ਕੇ ਘਰ 'ਚ ਪਤੀ ਦੇਵ ਨੂੰ ਦੇਣੀ ਹੁੰਦੀ ਹੈ।
ਜੀ ਜੀ ਜੀ
ਬਹੁਤੇ ਘਰਾਂ 'ਚ ਅਜੇ ਇੰਨਾ ਨਹੀਂ ਹੋਇਆ ਕਿ ਲੜਕੀ ਆਪ ਆਪ ਰੱਖ ਸਕੇ। ਉਹਦੇ ਕੰਮ ਦੀ ਕੋਈ ਕਦਰ ਹੀ ਨਹੀਂ, ਆ ਕੇ ਉਹਨੂੰ ਬਰਾਬਰ ਕੰਮ ਕਰਨਾ ਕਿਉਂ ਨਹੀਂ? ਜੇ ਅਸੀਂ ਸਮਾਜ 'ਚ ਬਰਾਬਰ ਕਹਿੰਦੇ ਹਾਂ ਤੇ ਪਤੀ ਕਿਉਂ ਨਹੀਂ ਕੰਮ ਕਰਾਉਂਦਾ ਜੀ ਘਰ ਦੇ ਵਿੱਚ? ਜੇ ਉਹ ਸਾਰਾ ਦਿਨ ਉਹ ਵੀ ਨੌਕਰੀ ਕਰਕੇ ਆਉਂਦੀ, ਉਹ ਵੀ ਨੌਕਰੀ ਕਰਕੇ ਆਉਂਦੀ ਆ, ਤਾਂ ਦੋਨਾਂ ਨੂੰ ਵੰਡ ਕੇ ਕੰਮ ਕਰਨਾ ਚਾਹੀਦਾ। ਬਰਾਬਰੀ ਸਾਡੀ ਤਾਂ ਹੀ ਹੈ ਨਾ, ਪਰ ਇੱਥੇ ਹੁੰਦਾ ਨਹੀਂ ਇੱਦਾਂ।
ਜੀ ਜੀ ਜੀ। ਇੱਥੇ ਰਘਬੀਰ ਜੀ, ਤੁਸੀਂ ਬੜੀ ਸੋਹਣੀ ਗੱਲ ਕੀਤੀ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਔਰਤ ਹੈ ਉਹ ਸਿਰਫ ਘਰ ਦੇ ਕੰਮ ਹੀ ਨਹੀਂ ਕਰਦੀ, ਬਲਕਿ ਬਾਹਰ ਦੇ ਵੀ ਕੰਮ ਦੇਖਦੀ ਹੈ, ਹਰ ਇੱਕ ਖੇਤਰ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਪੁਰਸ਼ਾਂ ਦੇ ਨਾਲ ਚੱਲ ਰਹੀ ਹੈ।
ਬਾਹਰ ਕੰਮ ਕਰਦੀ ਹੈ,
ਪਰ ਫਿਰ ਵੀ ਜੇ ਅਸੀਂ ਘਰ ਦੇ ਕੰਮਾਂ ਵਿੱਚ ਕਹੀਏ ਤਾਂ ਬਾਹਰ ਵੀ ਕੰਮ ਕਰ ਰਹੀ ਹੈ ਤੇ ਘਰ ਆ ਕੇ ਵੀ ਕੰਮ ਕਰ ਰਹੀ ਹੈ।
ਆ ਕੇ ਵੀ ਕੰਮ ਕਰਦੀ ਹੈ।
ਤੇ ਜਿਹੜੇ ਪੁਰਸ਼ ਨੇ ਉਹ ਸਿਰਫ ਜ਼ਿਆਦਾਤਰ ਜਿਹੜਾ ਦੇਖਿਆ ਜਾਂਦਾ ਬਾਹਰ ਦੇ ਕੰਮ ਕਰਦੇ ਆ। ਤੇ ਅੱਜ ਵੀ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਧਾਰਨਾ ਹੈ ਕਿ ਜਿਹੜਾ ਮੰਨਿਆ ਜਾਂਦਾ ਕਿ ਜਿਹੜਾ ਕੰਮ ਹੈ ਘਰ ਦਾ ਉਹ ਸਿਰਫ ਔਰਤਾਂ ਦਾ ਹੀ ਕੰਮ ਹੈ, ਔਰਤ ਨੇ ਹੀ ਕਰਨਾ ਹੈ।
ਔਰਤ ਨਹੀਂ ਕਰ ਔਰਤਾਂ ਨੇ ਕਰਨਾ, ਔਰਤ ਨੇ ਕਰਨਾ।
ਪਰ ਪਰ ਇਹ ਕਿਉਂ? ਜੇ ਸਮਾਨਤਾ ਦੀ ਗੱਲ ਕਰੀਏ ਤਾਂ ਦੋਨਾਂ ਦਾ ਹੀ ਫਰਜ਼ ਬਣਦਾ ਹੈ।
ਇਹ ਇਹੋ ਹੀ ਗੱਲ ਮੈਂ ਕਹੀ ਆ ਵੀ ਜਦੋਂ ਅਸੀਂ ਬਾਹਰੋਂ ਬਰਾਬਰ ਕੰਮ ਕਰਕੇ ਆਉਂਦੇ ਹਾਂ ਤੇ ਘਰ ਆ ਕੇ ਵੀ ਸਾਨੂੰ ਬਰਾਬਰ ਕੰਮ ਕਰਨਾ ਚਾਹੀਦਾ।
ਜੀ ਜੀ
ਇਸ ਗੱਲ ਦਾ ਫਰਕ ਆ, ਦੇਸ਼ ਕੋਈ ਵੀ ਲੈ ਲਓ ਸੰਸਾਰ 'ਚ ਇਹ ਸਮੱਸਿਆ ਹੈਗੀ ਆ, ਪਰ ਸਾਡੇ ਨਾਲੋਂ, ਪੰਜਾਬ ਨਾਲੋਂ ਜਿਹੜੇ ਦੂਜੇ ਦੇਸ਼ ਆ, ਉੱਥੇ ਜੇ ਔਰਤਾਂ ਮਰਦਾਂ ਦੇ ਬਰਾਬਰ ਕੰਮ ਕਰਦੀਆਂ ਨਾ, ਤਾਂ ਮਰਦ ਘਰ ਦਾ ਕੰਮ 'ਚ ਹੱਥ ਵਟਾਉਂਦੇ ਆ, ਉੱਥੇ ਉਹ ਝਿਜਕ ਨਹੀਂ ਮਹਿਸੂਸ ਕਰਦੇ।
ਜੀ
ਇਹ ਅਜੇ ਸਾਡੇ ਸਮਾਜ 'ਚ ਇਹ ਗੱਲ ਹੈਗੀ ਆ ਕਿ ਮਰਦ ਜਿਹੜੇ ਆ ਘਰ ਦਾ ਕੰਮ ਕਰਾਉਣ ਤੋਂ ਹੈਜੀਟੇਟ ਜਾਂ ਕਤਰਾਉਂਦੇ ਆ ਕਿ ਨਹੀਂ ਮੈਂ ਤਾਂ ਮਰਦ ਹਾਂ, ਮੈਂ ਘਰ ਦਾ ਕੰਮ ਥੋੜ੍ਹਾ ਕਰੂੰ, ਮੈਂ ਭਾਂਡੇ ਥੋੜ੍ਹਾ ਮਾਂਜੂ, ਮੈਂ ਆਹ ਕੰਮ ਨਹੀਂ ਕਰੂੰ, ਕੱਪੜੇ ਨਹੀਂ ਧੋਣੇ। ਮਤਲਬ ਇੱਦਾਂ ਦੀ ਅਜੇ ਇੰਝ ਲੱਗਦਾ ਵੀ ਇਹ ਤਾਂ ਔਰਤਾਂ ਦੇ ਕੰਮ ਆ ਅਤੇ ਔਰਤਾਂ ਨੇ ਹੀ ਕਰਨੇ ਆ, ਅਸੀਂ ਤਾਂ ਮੰਜੇ 'ਤੇ ਬੈਠ ਕੇ ਖਾਣਾ ਹੀ ਆ, ਪੀੜ੍ਹੀ 'ਤੇ ਕੁਰਸੀ 'ਤੇ ਬੈਠ ਕੇ ਖਾਣਾ ਹੀ ਆ।
ਉਹ ਗੱਲ ਜਿਹੜੀ ਹੈ ਨਾ, ਇਹ ਸਾਨੂੰ ਬਰਾਬਰੀ 'ਚ ਨਹੀਂ ਲੈ ਕੇ ਆਉਂਦੀ, ਬਰਾਬਰੀ ਪਿੱਛੇ ਰਹਿ ਜਾਂਦੀ ਹੈ।
ਜੀ
ਤੁਸੀਂ ਤੇ ਬਰਾਬਰੀ ਦੀ ਗੱਲ ਕਰਦੇ ਆ, ਮੈਨੂੰ ਤਾਂ ਸਮਾਜ 'ਚ ਕਈ ਵਾਰੀ ਔਰਤਾਂ ਦਾ ਜਦੋਂ ਪੜ੍ਹਦੇ ਆ, ਇਤਿਹਾਸ ਪੜ੍ਹਦੇ ਆ, ਮੈਨੂੰ ਤਾਂ ਲੱਗਦਾ ਵੀ ਔਰਤਾਂ ਨੇ ਉਹ ਕੰਮ ਕੀਤੇ ਆ ਜਿਹੜੇ ਮਰਦ ਨਹੀਂ ਕਰ ਸਕੇ।
ਜੀ
ਪਹਿਲੇ ਨੰਬਰ 'ਤੇ ਔਰਤਾਂ ਨੇ ਇਤਿਹਾਸ 'ਚ ਕੰਮ ਕੀਤੇ ਆ, ਪਰ ਫਿਰ ਵੀ ਦੇਖੋ ਇਤਿਹਾਸ 'ਚ ਕਿੰਨਾ ਕੁ ਔਰਤਾਂ ਦਾ ਨਾਮ ਆ, ਔਰਤਾਂ ਦਾ ਨਾਮ ਨਹੀਂ ਹੈਗਾ, ਪਰ ਪਹਿਲ ਕਦਮੀਆਂ ਔਰਤਾਂ ਨੇ ਬਹੁਤ ਕੀਤੀਆਂ ਨੇ ਕੰਮਾਂ ਦੇ ਵਿੱਚ।
ਜੀ। ਜੇ ਅਸੀਂ ਗੱਲ ਕਰੀਏ ਔਰਤਾਂ ਦੀ, ਬਹੁਤ ਪਹਿਲਾਂ ਦੇ ਸਮੇਂ ਤੋਂ ਜਿਹੜੀਆਂ ਔਰਤਾਂ ਹਮੇਸ਼ਾ ਅੱਗੇ ਆਈਆਂ, ਕਿਤੇ ਨਾ ਕਿਤੇ ਉਹਨਾਂ ਨੇ ਆਪਣਾ ਜਿਹੜਾ ਯੋਗਦਾਨ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਇਹ ਗੱਲ ਵੱਖਰੀ ਹੈ ਕਿ ਸਮਾਜ ਦੇ ਵਿੱਚ ਜਿਹੜਾ ਪੁਰਸ਼ ਪ੍ਰਧਾਨ ਸਮਾਜ ਹੈ ਉਸ ਨੂੰ ਪਿੱਛੇ ਕਰ ਦਿੱਤਾ ਗਿਆ, ਉਹਨਾਂ ਦੀਆਂ ਜਿਹੜੀਆਂ ਬਹਾਦਰੀਆਂ ਦੀਆਂ ਜਿਹੜੀਆਂ ਗੱਲਾਂ ਔਰਤਾਂ ਦੀਆਂ, ਉਹਨਾਂ ਨੂੰ ਇੰਨੀ ਤਵੱਜੋ ਨਹੀਂ ਦਿੱਤੀ ਗਈ। ਤੇ ਇਸ ਮੌਕੇ 'ਤੇ ਤੁਹਾਨੂੰ ਕਿਹੜੀਆਂ ਐਸੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਦਾ ਨਾਂ ਚੇਤੇ ਆਉਂਦਾ ਹੈ ਔਰਤਾਂ ਦੀ ਜੇ ਅਸੀਂ ਗੱਲ ਕਰੀਏ, ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਜਾਂ ਭਾਰਤ ਦੇ ਵਿੱਚ ਅੱਗੇ ਭਾਰਤ ਨੂੰ ਲੈ ਕੇ ਜਾਣ ਲਈ ਬਹੁਤ ਵੱਡਾ ਯੋਗਦਾਨ ਦਿੱਤਾ ਹੋਇਆ?
ਦੇਖੋ, ਜੇ ਤੁਸੀਂ ਇਹ ਗੱਲ ਕਰਦੇ ਆ ਤੇ ਅਸੀਂ ਅਠਾਰਾਂ ਸੌ ਸਤਵੰਜਾ 'ਤੇ ਚਲੇ ਜਾਂਦੇ ਹਾਂ।
ਜੀ
ਜਦੋਂ ਅਠਾਰਾਂ ਸੌ ਸਤਵੰਜਾ ਦਾ ਗਦਰ ਹੋਇਆ, ਉਦੋਂ ਰਾਣੀ ਝਾਂਸੀ, ਭਾਵੇਂ ਉਹ ਇਤਿਹਾਸ ਕਹਿੰਦਾ ਵੀ ਆਪਣੀ ਨਿੱਜੀ ਜਾਇਦਾਦ ਕਰਕੇ ਲੜਾਈ ਦੇ ਵਿੱਚ ਅੱਗੇ ਆਈ ਆ, ਪਰ ਭਾਵੇਂ ਉਹਦੀ ਨਿੱਜੀ ਜਾਇਦਾਦ ਸੀ, ਇੱਕ ਔਰਤ ਹੋ ਕੇ ਉਹ ਪਤੀ ਜਦੋਂ ਉਹਦਾ ਬਾਹਰ ਸੀ, ਕੈਦ ਸੀ, ਤਾਂ ਉਹ ਅੱਗੇ ਘੋੜੇ 'ਤੇ ਸਵਾਰ ਹੋ ਕੇ ਉਹਨੇ ਫੌਜਾਂ ਨਾਲ ਲੜਾਈ ਕੀਤੀ ਹੈ ਨਾ, ਜੰਗ ਮੈਦਾਨੇ ਜੰਗ 'ਚ ਆਈ ਹੈ।
ਜੀ ਜੀ
ਇੱਦਾਂ ਹੀ ਅਵਧ ਦਾ ਨਵਾਬ ਸੀ, ਉਹਦੀ ਬੇਗਮ ਹਜ਼ਰਤ ਮਹਿਲ, ਉਹ ਵੀ ਆਪਣੇ ਪਤੀ ਨੂੰ ਜਦੋਂ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹ ਵੀ ਮੈਦਾਨੇ ਜੰਗ ਆਈ ਹੈ। ਫਿਰ ਸਾਡੇ ਉਸ ਤੋਂ ਬਾਅਦ ਕੂਕਾ ਲਹਿਰ ਚੱਲੀ ਹੈ, ਕੂਕਾ ਲਹਿਰ 'ਚ ਵੀ ਔਰਤਾਂ ਨੇ ਕੰਮ ਕੀਤਾ, ਜ਼ਿਲ੍ਹਿਆਂ ਦੀਆਂ ਉਹਨਾਂ ਨੂੰ ਇੰਚਾਰਜ ਬਣਾਇਆ ਗਿਆ। ਗਦਰ ਲਹਿਰ ਆਈ ਹੈ, ਗਦਰ ਲਹਿਰ ਦੇ ਵਿੱਚ ਵੀ ਬੀਬੀ ਗੁਲਾਬ ਕੌਰ ਸ ਪ੍ਰਮੁੱਖ ਆ, ਜਿਹਦੀ ਅੱਜ ਕੱਲ੍ਹ ਸ਼ਤਾਬਦੀ ਹੈ। ਉਸ ਤੋਂ ਪਹਿਲਾਂ ਮੈਂ ਕਰਨਾ ਭੁੱਲ ਗਈ ਕਿ ਗਦਰ ਲਹਿਰ ਤੋਂ ਪਹਿਲਾਂ ਵੀ ਮੈਡਮ ਕਾਮਾ ਨੇ ਪਹਿਲੀ ਵਾਰ ਸਟੁੱਟਗਾਰਟ ਦੇ ਵਿੱਚ ਕਾਨਫਰੰਸ ਹੋ ਰਹੀ ਸੀ ਤੇ ਤਿਰੰਗਾ ਝੰਡਾ ਪਹਿਲੀ ਵਾਰ ਉਹਨਾਂ ਨੇ ਲਹਿਰਾਇਆ ਸੀ।
ਜੀ
ਫਿਰ ਭਾਰਤ ਛੱਡੋ ਅੰਦੋਲਨ ਆਇਆ, ਉੱਥੇ ਵੀ ਔਰਤ ਨੇ ਝੰਡਾ ਲੜਾਇਆ ਲਹਿਰਾਇਆ ਅਤੇ ਉਹ ਪੁਲਿਸ ਮੁਕਾਬਲੇ 'ਚ ਸ਼ਹੀਦ ਹੋ ਗਈ।
ਆਜ਼ਾਦੀ ਤੋਂ ਪਹਿਲਾਂ। ਜੀ ਜੀ
ਦੋ ਔਰਤਾਂ ਨੇ, ਇੱਕ ਪ੍ਰੀਤੀ ਲਤਾ ਦਾ ਨਾਂ ਉੱਭਰ ਕੇ ਆਉਂਦਾ ਅਤੇ ਇੱਕ ਪ੍ਰੀਤੀ ਪ੍ਰੀਤੀ ਲਤਾ ਅਤੇ ਇੱਕ ਕਾਂਤਾ ਲਤਾ ਬਰੂਆ, ਇਹ ਦੋਨੇ ਸ਼ਹੀਦ ਵੀ ਹੋਈਆਂ ਇਸ ਮੌਕੇ ਦੇ ਉੱਤੇ।
ਜੀ
ਅਤੇ ਮੈਨੂੰ ਤਾਂ ਹੋਰ ਵੀ ਲੱਗਦਾ ਇੱਥੇ ਤਾਂ ਕਈ ਵਾਰੀ ਨਾ ਅਸੀਂ ਸੋਚਦੇ ਹਾਂ ਜਿੱਦਾਂ ਇਹ ਤਾਂ ਔਰਤਾਂ ਨੇ ਝੰਡੇ ਲਹਿਰਾਏ, ਦੇਖੋ ਕਿੰਨੀ ਵੱਡੀ ਗੱਲ ਆ ਇਹ।
ਜੀ
ਪਹਿਲਾਂ ਬੀਬੀ ਗੁਲਾਬ ਕੌਰ ਵੀ ਗਦੇ ਝੰਡਾ ਆਜ਼ਾਦੀ ਤੋਂ ਪਹਿਲਾਂ ਉੱਨੀ ਉਦੋਂ ਉੱਨੀ ਸੌ ਸੱਤ ਦੇ ਵਿੱਚ ਬ੍ਰਿਟਿਸ਼ ਰਾਜ ਦੇ ਵਿੱਚ ਅਤੇ ਝੰਡਾ ਲਹਿਰਾਇਆ, ਮੈਂ ਗੱਲ ਕਰ ਰਹੀ ਸੀ।
ਆਜ਼ਾਦੀ ਤੋਂ ਪਹਿਲਾਂ ਜਦੋਂ ਬ੍ਰਿਟਿਸ਼ ਰਾਜ ਸੀ ਉਸ ਸਮੇਂ ਦੇ ਵਿੱਚ। ਜੀ ਜੀ ਜੀ
ਅਤੇ ਜਦੋਂ ਸਾਡੇ ਕਿਸਾਨਾਂ ਦਾ ਕੰਮ ਕਰਦੇ ਆ, ਕਿਸਾਨਾਂ ਦਾ ਕੰਮ ਅਤੇ ਆਦਮੀਆਂ ਦਾ ਕੰਮ ਨਾ ਖੇਤੀ ਕਰਨਾ ਅਸੀਂ ਆਮ ਹੀ ਸਮਝਦੇ ਹਾਂ, ਕਿਸਾਨ ਆ, ਕਿਸਾਨ ਕੰਮ ਕਰਦੇ ਆ।
ਜੀ ਜੀ
ਪਰ ਜਦੋਂ ਇੱਥੇ ਉੱਨੀ ਸੌ ਛੱਤੀ ਦੇ ਵਿੱਚ ਪਹਿਲਾਂ ਕਿਸਾਨਾਂ ਦੀ ਕਾਨਫਰੰਸ ਹੋਈ ਹੈ ਅਤੇ ਕਾਨਫਰੰਸ ਦੇ ਵਿੱਚ ਜਿਹੜੀ ਮੀਟਿੰਗ ਦੀ ਪ੍ਰਧਾਨਗੀ ਕੀਤੀ ਹੈ, ਉਹ ਮੀਟਿੰਗ ਦੀ ਪ੍ਰਧਾਨਗੀ ਕਰਨ ਵਾਲੀ ਪਹਿਲੀ ਸਾਡੀ ਔਰਤ ਸੀ ਜਿਹਨੇ ਮੀਟਿੰਗ ਦੀ ਪ੍ਰਧਾਨਗੀ ਕੀਤੀ ਹੈ, ਉਹਦਾ ਨਾਂ ਸੀ ਸ਼੍ਰੀਮਤੀ ਕਮਲਾ ਦੇਵੀ ਚਟੋਪਾਧਿਆਏ।
ਤੇ ਉਸ ਤੋਂ ਵੀ ਅੱਗੇ ਹੈਰਾਨੀ ਵਾਲੀ ਗੱਲ ਆ, ਮੀਟਿੰਗ ਦੀ ਪ੍ਰਧਾਨਗੀ ਕਰਨ ਤੋਂ ਬਾਅਦ ਜਿਹੜੀ ਕਿਸਾਨ ਸਭਾ ਜਿਹਦਾ ਨਾਮ ਬਾਅਦ ਚ ਬਣਿਆ, ਉਹਦੀ ਜਿਹੜੀ ਪ੍ਰਧਾਨ ਬਣੀ ਆ ਉਹ ਵੀ ਔਰਤ ਸੀ।
ਜੀ। ਜੀ।
ਤੇ ਔਰਤ ਕੌਣ ਸੀ? ਉਹ ਵੀ ਆਦਿਵਾਸੀ ਔਰਤ, ਵਾਰਲੀ ਦੀ ਵਾਰਲੀ ਦੀ ਗੋਦਾਵਰੀ ਜਿਹੜੀ ਹੈ, ਉਹ ਪਹਿਲੀ ਵਾਰੀ ਕਿਸਾਨ ਸਭਾ ਦੀ ਪ੍ਰਧਾਨ ਬਣੀ ਆ। ਇੰਨੇ ਕੰਮ ਔਰਤਾਂ ਦੀ ਅਗਵਾਈ 'ਚ ਹੋਣ ਵਾਲੇ, ਪਹਿਲ ਕਦਮੀਆਂ ਕਰਨ ਵਾਲੇ, ਫੇਰ ਔਰਤਾਂ ਦਾ ਇਤਿਹਾਸ 'ਚ ਨਾਂ ਬਹੁਤ ਘੱਟ ਆ, ਬਹੁਤ ਹੀ ਘੱਟ ਆ, ਵਿਰਲਾ ਵਾ।
ਨਾ ਨਹੀਂ।
ਮੈਂ ਤੁਹਾਨੂੰ ਇਤਿਹਾਸ ਦੀ ਗੱਲ ਦੱਸਦੀ ਹਾਂ। ਆ ਬੀਬੀ ਗੁਲਾਬ ਕੌਰ ਦੀ ਗਦਰ ਦੀ ਸੌਵੀਂ ਬਰਸੀ ਆ ਰਹੀ ਆ, ਆ ਆ ਗਈ ਨਹੀਂ, ਲੰਘ ਗਈ ਆ, ਹੁਣ ਮਨਾਈ ਜਾ ਰਹੀ ਆ।
ਜੀ, ਗਦਰ ਜੀ ਜੀ।
ਤੁਸੀਂ ਯਕੀਨ ਕਰੋ, ਮੈਂ ਇਤਿਹਾਸ ਦੀਆਂ ਸਾਰੀਆਂ ਕਿਤਾਬਾਂ ਫੋਲੀਆਂ, ਇਸ ਗੱਲ ਤੋਂ ਬਿਨਾਂ ਕਿ ਜਿਹੜੇ ਗਦਰ ਲਹਿਰ ਦੇ ਇਤਿਹਾਸ ਲਿਖੇ ਆ, ਪਹਿਲਾ ਇਤਿਹਾਸ ਜਗਜੀਤ ਸਿੰਘ ਨੇ ਲਿਖਿਆ, ਗੁਰਚਰਨ ਸਿੰਘ ਸੈਂਸਰਾ ਨੇ ਲਿਖਿਆ, ਬਾਬਾ ਭਗਤ ਸਿੰਘ ਬਿਲਗਾ ਨੇ ਲਿਖਿਆ, ਤੇ ਇੱਕ ਇਤਿਹਾਸ ਹੋਰ ਆ ਜਿਹਦੇ ਵਿੱਚ ਵਰਿਆਮ ਸੰਧੂ ਨੇ ਨਾਂ ਲੈ ਲਿਖਿਆ, ਉਹਨਾਂ ਨੇ ਗਦਰ ਲਹਿਰ ਦੇ ਬਾਰੇ ਗੱਲ ਕੀਤੀ ਹੈ। ਚੌਥੀ ਕਿਤਾਬ ਜਿਹੜੀ ਇਤਿਹਾਸਕਾਰਾਂ ਦੀ ਮਿਲੀ ਮੈਨੂੰ, ਸਿਰਫ ਇੱਕ ਕਿਤਾਬ ਮਿਲੀ ਆ ਰਾਮ ਸਿੰਘ ਮਜੀਠੀਆ ਦਾ, ਹਿੰਦੁਸਤਾਨ ਦੀ ਲੜਾਈ ਵਿੱਚ ਪੰਜਾਬ। ਇੱਕੋ ਕਿਤਾਬ ਆ ਜਿਹਦੇ 'ਚ ਬੀਬੀ ਗੁਲਾਬ ਕੌਰ ਦਾ ਜ਼ਿਕਰ ਆਉਂਦਾ, ਬਾਕੀ ਕਿਸੇ ਕਿਤਾਬ 'ਚ ਇਤਿਹਾਸ ਦੁਨੀਆ ਦੇ ਵਿੱਚ ਬੀਬੀ ਗੁਲਾਬ ਕੌਰ ਦੇ ਨਾਂ ਦਾ ਜ਼ਿਕਰ ਨਹੀਂ ਆਉਂਦਾ।
ਜੀ।
ਤੇ
ਗੁਲਾਬ ਕੌਰ ਦੀ ਜੇ ਅਸੀਂ ਗੱਲ ਕਰੀਏ ਤਾਂ ਤੁਸੀਂ ਵੀ ਲੇਖਿਕਾ ਹੋ, ਤੁਸੀਂ ਵੀ ਲਿਖਦੇ ਹੋ ਤੇ ਤੁਹਾਡੀ ਜਿਹੜੀ ਕਿਤਾਬ ਹੈ ਗੁਲਾਬ ਕੌਰ 'ਤੇ ਲਿਖੀ ਹੈ ਤੁਸੀਂ, ਤੇ ਉਹਨਾਂ ਦੀ ਜ਼ਿੰਦਗੀ ਜੇ ਅਸੀਂ ਦੇਖੀਏ, ਬਹੁਤ ਉਹਨਾਂ ਨੇ ਸਟਰਗਲ ਕੀਤਾ, ਪਰ ਫਿਰ ਵੀ ਉਹਨਾਂ ਦੇ ਨਾਲ ਨਾਲ ਬਹੁਤ ਸਾਰੀਆਂ ਹੋਰ ਔਰਤਾਂ ਨੇ ਜਿਨ੍ਹਾਂ ਨੇ ਬਹੁਤ ਸਟਰਗਲ ਕੀਤਾ, ਪਰ ਫਿਰ ਵੀ ਜਿਹੜਾ ਕ੍ਰੈਡਿਟ ਹੈ ਜਿਹੜਾ ਬਣਦਾ ਇੱਕ ਔਰਤ ਨੂੰ ਦੇਣਾ, ਉਹ ਕਿਉਂ ਨਹੀਂ ਮਿਲਦਾ?
ਬਸ ਇਹੋ ਹੀ ਹੈ ਨਾ ਵੀ ਔਰਤ ਦਾ ਦੇਖੋ, ਜਿੱਥੇ ਉਹਨ ਗਦਰੀ ਬਾਬਿਆਂ ਨਾਲ ਗਦਰ ਲਹਿਰ 'ਚ ਕੰਮ ਕੀਤਾ, ਉੱਥੇ ਤਾਂ ਉਹਨੂੰ ਬਹੁਤ ਸਤਿਕਾਰ ਮਿਲਿਆ।
ਜੀ। ਜੀ।
ਇੱਕ ਛੋਟੀ ਉਮਰ ਦੀ ਲੜਕੀ ਸੀ, ਉਹਨੂੰ ਮਾਤਾ ਜੀ ਕਹਿ ਕੇ ਬੁਲਾਉਂਦੇ ਸੀ, ਸਤਿਕਾਰ ਇੰਨਾ ਦਿੰਦੇ ਸੀ।
ਜੀ।
ਪਰ ਉਹ ਉਹਦੀ ਇੰਨੀ ਬਹਾਦਰੀ ਆ ਕਿ ਜਦੋਂ ਅਮਰੀਕਾ ਤੋਂ ਜਹਾਜ਼ ਆਇਆ ਤੇ ਉਹ ਮਨੀਲਾ ਤੋਂ ਚੜ੍ਹਦੀ ਆ, ਇਕੱਲੀ ਔਰਤ ਸੀ ਜਿਹੜੀ ਮਰਦਾਂ ਦੇ ਨਾਲ ਆ ਗਈ ਆ। ਫੇਰ ਉਹਦੇ ਦੇਸ਼ ਦੀ ਆਜ਼ਾਦੀ ਦੀ ਉਹਦੇ ਇੰਨਾ ਜਨੂੰਨ ਸੀ, ਨਾ ਉਹ ਪੇਕੇ ਗਈ ਨਾ ਉਹ ਸਹੁਰੇ ਗਈ, ਉਹ ਆਪਣੇ ਗਦਰੀ ਭਰਾਵਾਂ ਦੇ ਨਾਲ ਹੀ ਚਲੇ ਗਈ। ਕੋਟਲਾ ਨੌ ਸਿੰਘ ਜਾ ਕੇ ਰਹੀ ਹੈ ਤੇ ਉੱਥੇ ਹੀ ਉਹਨੇ ਆਖਰੀ ਸਾਹ ਲਏ ਆ। ਇਹ ਬੜੀ ਲੰਬੀ ਕਹਾਣੀ ਆ, ਇਹ ਵੱਖਰੀ ਕਿਤੇ ਆਪਾਂ ਕਰਾਂਗੇ ਤੇ ਜ਼ਿਆਦਾ ਬੈਟਰ ਰਹੇਗਾ। ਪਰ ਮੈਂ ਅੱਜ ਇਹਦਾ ਜ਼ਿਕਰ ਇਸ ਕਰਕੇ ਕੀਤਾ ਤੇ ਤੁਸੀਂ ਵੀ ਕੀਤਾ ਕਿ ਇੱਕੋ ਹੀ ਔਰਤ ਆ ਜਿਹੜੀ ਗਦਰ ਲਹਿਰ 'ਚ ਸ਼ਾਮਲ ਹੋਈ ਆ, ਇਸ ਤੋਂ ਬਿਨਾਂ ਕਿਸੇ ਦਾ ਨਾਂ ਨਹੀਂ ਆਉਂਦਾ।
ਜੀ ਬਿਲਕੁਲ। ਜੀ, ਮੈਨੂੰ ਲੱਗਦਾ ਹੈ ਜਦ ਅਸੀਂ ਔਰਤਾਂ ਦੀ ਬਰਾਬਰੀ ਦੀ ਗੱਲ ਕਰਦੇ ਹਾਂ ਤਾਂ ਇੱਦਾਂ ਦੇ ਜਿਹੜੇ ਨਾਮ ਆ ਇਤਿਹਾਸ ਦੇ ਵਿੱਚ, ਜੋ ਸਿਰਫ ਇਤਿਹਾਸ ਦੇ ਬਹੁਤ ਘੱਟ ਪੰਨਿਆਂ ਵਿੱਚ ਸਿਮਟ ਕੇ ਰਹਿ ਗਏ, ਉਹਨਾਂ ਦਾ ਨਾਂ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਉਹ ਔਰਤਾਂ ਨੇ ਜਿਨ੍ਹਾਂ ਨੇ ਬਾਕੀ ਔਰਤਾਂ ਨੂੰ ਵੀ ਹੌਸਲਾ ਅਫਜ਼ਾਈ ਕੀਤੀ, ਉਹਨਾਂ ਨੂੰ ਪ੍ਰੇਰਿਤ ਕੀਤਾ ਕਿ ਕੁਝ ਅੱਗੇ ਆਓ, ਕੁਝ ਕਰੋ, ਦੇਸ਼ ਵਾਸਤੇ ਕਰੋ, ਖੁਦ ਵਾਸਤੇ ਕਰੋ, ਖੁਦ ਦੀ ਸ਼ਖਸੀਅਤ ਵਾਸਤੇ ਕਰੋ। ਤੇ ਜੇ ਅਸੀਂ ਇੱਕੀਵੀਂ ਸਦੀ ਦੀ ਗੱਲ ਕਰੀਏ, ਜਿਸ ਸਮੇਂ ਵਿੱਚ ਅਸੀਂ ਰਹਿ ਰਹੇ ਹਾਂ, ਔਰਤਾਂ ਨੂੰ ਅਧਿਕਾਰ ਤਾਂ ਦਿੱਤੇ ਗਏ ਨੇ, ਦੁਨੀਆ ਵਿੱਚ ਵੱਖ-ਵੱਖ ਮੁਲਕ ਨੇ ਜਿੱਥੇ ਔਰਤਾਂ ਨੂੰ ਬਹੁਤ ਸਾਰੇ ਅਧਿਕਾਰ ਦਿੱਤੇ ਗਏ ਨੇ, ਪਰ ਔਰਤਾਂ ਜਿਹੜੀਆਂ ਨੇ ਇਹ ਅਧਿਕਾਰ ਦਾ ਕਿਤੇ ਨਾ ਕਿਤੇ ਗਲਤ ਫਾਇਦਾ ਵੀ ਚੁੱਕ ਰਹੀਆਂ ਨੇ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਜਿਹੜਾ ਗਲਤ ਫਾਇਦਾ ਚੁੱਕਦੇ ਆ ਨਾ, ਮੈਂ ਪਹਿਲਾਂ ਤਾਂ ਇਹ ਗੱਲ ਦੱਸਾਂਗੀ ਵੀ ਜਿਹੜਾ ਹੁਣ ਦਾ ਸਮਾਂ, ਤੁਸੀਂ ਹੁਣ ਦੇ ਸਮੇਂ ਦੀ ਗੱਲ ਕੀਤੀ ਹੈ, ਹੁਣ ਦੇ ਸਮੇਂ ਦੇ ਵਿੱਚ ਵਿੱਦਿਆ ਦਾ ਖੇਤਰ ਦੇਖ ਲਓ।
ਜੀ ਜੀ ਜੀ
ਵਿੱਦਿਆ ਦੇ ਖੇਤਰ ਵਿੱਚ ਕੁੜੀਆਂ ਨੇ ਇੰਨੀਆਂ ਮੱਲਾਂ ਮਾਰੀਆਂ, ਅੱਗੇ ਗਈਆਂ, ਪਰ ਫਿਰ ਵੀ ਔਰਤਾਂ ਦੀ ਉਹ ਗੱਲ ਨਹੀਂ ਹੈਗੀ, ਪੜ੍ਹਾਈ 'ਚ ਨੰਬਰ ਲੈ ਕੇ ਅੱਗੇ ਜਾਂਦੀਆਂ ਨੇ। ਸਮਾਜਿਕ ਕੰਮਾਂ 'ਚ ਕੋਈ ਖੇਤਰ ਐਸਾ ਨਹੀਂ ਹੋਣਾ ਜਿੱਥੇ ਔਰਤ ਅੱਗੇ ਨਾ ਹੋਵੇ ਜਾਂ ਔਰਤ ਦੀ ਹਿੱਸੇਦਾਰੀ ਨਾ ਹੋਵੇ।
ਜੀ
ਹੁਣ ਤਾਂ ਹਵਾਈ ਜਹਾਜ਼ ਤੱਕ
ਹਵਾਈ ਜਹਾਜ਼ ਜੀ
ਔਰਤਾਂ ਚਲਾ ਰਹੀਆਂ ਨੇ, ਰੇਲ ਚਲਾ ਰਹੀਆਂ ਨੇ, ਕੋਈ ਹੈ ਹੀ ਨਹੀਂ, ਕੋਈ ਐਸਾ ਖੇਤਰ ਨਹੀਂ ਵੀ ਜਿੱਥੇ ਅਸੀਂ ਇਹ ਕਹਿ ਸਕੀਏ ਵੀ ਔਰਤ ਨਹੀਂ ਹੈਗੀ। ਫਿਰ ਇਹ ਬਰਾਬਰ ਜਾ ਰਹੀ ਹੈ। ਅਤੇ ਤੁਸੀਂ ਦੇਖੋ, ਲਿੰਗ ਭੇਦ ਹੋ ਰਿਹਾ ਫਿਰ ਵੀ ਔਰਤ ਦੇ ਨਾਲ ਜਿਹੜੀ ਹੈ ਨਾ ਉਹ ਇਹ ਹੈ। ਆਰਥਿਕ ਪੱਖੋਂ ਔਰਤਾਂ ਕੰਮ 'ਤੇ ਕਰਦੀਆਂ ਨੇ, ਬਰਾਬਰ ਨੌਕਰੀ ਕਰਦੀਆਂ ਨੇ, ਪੈਸੇ ਵੀ ਕਮਾ ਰਹੀਆਂ ਨੇ, ਪਰ ਫਿਰ ਵੀ ਉਹ ਗੱਲ ਨਹੀਂ ਹੈਗੀ। ਹਾਂ, ਮੈਂ ਇੱਕ ਗੱਲ ਕਹੂੰਗੀ ਕਿ ਇੱਥੇ ਆਰਥਿਕ ਪੱਖ 'ਚ, ਨੌਕਰੀ ਦੇ ਪੱਖ 'ਚ ਔਰਤ ਨਾਲ ਸਮਾਜਿਕ ਵਿਤਕਰਾ ਹੋ ਰਿਹਾ।
ਜੀ
ਜਿੱਥੇ ਤੇ ਕੋਈ ਸਰਕਾਰੀ ਨੌਕਰੀ ਆ, ਉੱਥੇ ਤੁਹਾਨੂੰ ਉਹ ਤਨਖਾਹ ਬਰਾਬਰ ਮਿਲੂਗੀ ਮਰਦ ਦੇ। ਜਿੱਥੇ ਪ੍ਰਾਈਵੇਟ ਅਦਾਰਾ, ਉੱਥੇ ਔਰਤ ਦਾ ਸ਼ੋਸ਼ਣ ਕੀਤਾ ਜਾਂਦਾ, ਉਹਨੂੰ ਉਨੀ ਤਨਖਾਹ ਨਹੀਂ ਮਿਲਦੀ, ਮਜ਼ਦੂਰਾਂ ਨੂੰ ਉਨੀ ਤਨਖਾਹ ਨਹੀਂ ਮਿਲਦੀ। ਔਰਤ ਮਜ਼ਦੂਰ ਤੇ ਮਰਦ ਮਜ਼ਦੂਰ, ਉੱਥੇ ਫਰਕ ਹੋ ਰਿਹਾ, ਅਜੇ ਵੀ ਵਿਤਕਰਾ ਹੋ ਰਿਹਾ, ਜਿਹੜਾ ਬੜਾ ਦੁਖਦਾਈ ਹੈ, ਕਿਉਂਕਿ ਔਰਤ ਵੀ ਉਨਾ ਹੀ ਓਨੇ ਘੰਟੇ ਕੰਮ ਕਰਦੀ ਹੈ, ਬਰਾਬਰ ਦਾ ਕੰਮ ਕਰਦੀ ਹੈ, ਆਪਣੇ ਬੱਚਿਆਂ ਨੂੰ ਪਿੱਠ ਦੇ ਪਿੱਛੇ ਬੰਨ੍ਹ ਕੇ ਕੰਮ ਕਰਦੀ ਹੈ ਔਰ ਮਜ਼ਦੂਰੀ ਉਹਨੂੰ ਘੱਟ ਮਿਲਦੀ ਹੈ।
ਜੀ
ਇੱਥੇ ਵਿਤਕਰਾ ਹੋ ਰਿਹਾ। ਤੁਸੀਂ ਗੱਲ ਕੀਤੀ ਹੈ ਕਿ ਔਰਤਾਂ ਆਜ਼ਾਦੀ ਦਾ ਜਿਹੜਾ ਨਾ ਅੱਜ ਕੱਲ੍ਹ ਕੁਛ ਗਲਤ ਫਾਇਦਾ ਨਾ ਮਾਤਰ ਰਹਿ ਗਿਆ।
ਇੱਕ ਨਾਂ ਬਸ ਰਹਿ ਗਿਆ। ਹਾਂਜੀ ਜੀ
ਅਸਲ 'ਚ ਮੈਨੂੰ ਲੱਗਦਾ ਵੀ ਆਜ਼ਾਦੀ ਅਤੇ ਬਰਾਬਰੀ, ਇਹਦੇ ਜਿਹੜੇ ਅਰਥ ਆ ਨਾ, ਉਹਨਾਂ ਨੂੰ ਸਮਝਣ ਦੀ ਲੋੜ ਆ ਕਿ ਆਜ਼ਾਦੀ ਕਿਸ ਕਿਸਮ ਦੀ ਹੈ ਅਤੇ ਬਰਾਬਰੀ ਕਿਸਮ ਦੀ ਹੈ, ਕਿਸ ਕਿਸਮ ਦੀ ਹੈ।
ਜੀ ਜੀ
ਆਜ਼ਾਦੀ ਤਾਂ ਹੈਗੀ ਹੈ ਕਿ ਦੇਸ਼ ਆਜ਼ਾਦ ਹੋ ਗਿਆ, ਅਸੀਂ ਆਜ਼ਾਦ ਹਾਂ, ਸਾਨੂੰ ਬੋਲਣ ਦਾ ਹੱਕ ਆ, ਸਾਨੂੰ ਬਰਾਬਰ ਦੇ ਹੱਕ ਆ, ਇਹ ਸਾਡੀ ਆਜ਼ਾਦੀ ਹੈ।
ਜੀ ਉਹ ਔਰਤਾਂ ਪੁਰਸ਼ਾਂ ਨੂੰ ਬਰਾਬਰ ਦੇ ਸਾਰੇ ਕਾਨੂੰਨ ਵੱਲੋਂ ਉਹਨਾਂ ਨੂੰ ਬਰਾਬਰ ਦੇ, ਹਾਂਜੀ ਹਾਂਜੀ ਬਰਾਬਰ।
ਔਰਤਾਂ ਦੀ ਬਰਾਬਰੀ ਹੈ, ਸਾਰੇ ਬਰਾਬਰ, ਕਾਨੂੰਨ ਬਰਾਬਰ ਆ, ਬਰਾਬਰ। ਹੁਣ ਜਿੱਦਾਂ ਅਸੀਂ ਕੁਛ ਗੱਲਾਂ ਨੇ, ਉੱਥੇ ਔਰਤ ਅਤੇ ਮਰਦ ਦਾ ਫਰਕ ਆ।
ਜੀ
ਜੇ ਆਪਾਂ ਕਹੀਏ, ਆਪਾਂ ਨਾ ਵੀ ਦੂਜਾ ਇੰਗਲਿਸ਼ ਦਾ ਸ਼ਬਦ ਵਰਤੀਏ, ਸਾਡੀ ਸਰੀਰਕ ਬਣਤਰ, ਸਾਡੇ ਸਾਰਾ ਕੁਛ ਸਿਸਟਮ ਫਰਕ ਆ।
ਜੀ
ਜੇ ਹੁਣ ਔਰਤ ਕਹੂਗੀ ਵੀ ਮਰਦ, ਅਸੀਂ ਜਾਂਦੇ ਹਾਂ, ਮੈਂ ਕਈ ਵਾਰੀ ਦੇਖਦੀ ਹਾਂ, ਮਰਦ ਦੇ ਤਾਂ ਪੈਂਟ ਕਮੀਜ਼ ਪੂਰੇ ਕੱਪੜੇ ਪਾਏ ਹੁੰਦੇ ਆ ਅਤੇ ਔਰਤ ਦੇ ਕਿਉਂ ਛੋਟੇ ਕੱਪੜੇ ਆ ਗਏ? ਇੱਥੇ ਸਾਨੂੰ ਵੀ ਤਾਂ ਜਾਗਰਤ ਹੋਣ ਦੀ ਲੋੜ ਆ ਨਾ ਵੀ ਕੱਪੜੇ ਤਾਂ ਬਣੇ ਆ ਤਨ ਢੱਕਣ ਨੂੰ, ਕੱਪੜਾ ਉਤਾਰਨ ਵਾਸਤੇ ਨਹੀਂ, ਕੱਪੜੇ ਪਹਿਨਣ ਵਾਸਤੇ ਆ।
ਜੀ ਬਿਲਕੁਲ।
ਜੋ ਔਰਤਾਂ ਦੀ ਸੁੰਦਰਤਾ ਕੱਪੜਿਆਂ ਵਿੱਚ ਆ, ਉਹ ਕੱਪੜੇ ਉਤਾਰ ਕੇ ਨਹੀਂ। ਅਤੇ ਜੇ ਇੱਥੇ ਤੱਕ ਉਹ ਆਜ਼ਾਦੀ ਦੇ ਅਰਥ ਸਮਝਦੀਆਂ ਤਾਂ ਫਿਰ ਉਹਨਾਂ ਦੀ ਮੈਂ ਕਹੂੰਗੀ ਵੀ ਦਿਮਾਗੀ ਜਿਹੜੀ ਅਵਸਥਾ ਨਾ, ਉਹ ਅਜੇ ਸੁਚੇਤ ਨਹੀਂ ਹੈਗੀਆਂ ਕਿ ਔਰਤ ਕੀ ਹੈ ਤੇ ਉਹਨੂੰ ਕਿਸ ਤਰ੍ਹਾਂ ਰਹਿਣਾ ਚਾਹੀਦਾ।
ਜੀ।
ਥੋੜ੍ਹਾ ਜਿਹਾ ਔਰਤਾਂ ਨੂੰ ਆਪਣੇ ਜਿਹੜਾ ਵਾ, ਜਿੱਥੇ ਆਜ਼ਾਦੀ ਬਰਾਬਰੀ ਦੀ ਅਸੀਂ ਗੱਲ ਕਰਦੇ ਹਾਂ, ਇਸ ਗੱਲ ਦਾ ਵੀ ਧਿਆਨ ਦੇਣਾ ਚਾਹੀਦਾ। ਆਜ਼ਾਦੀ ਦਾ ਤਾਂ ਮਤਲਬ ਇਹ ਆ, ਬਰਾਬਰੀ ਦਾ ਮਤਲਬ ਇਹ ਆ, ਅਸੀਂ ਪੜ੍ਹ ਲਿਖ ਕੇ ਮਰਦਾਂ ਦੇ ਬਰਾਬਰ ਕੰਮ ਕਰੀਏ, ਸੁਚੇਤ ਹੋਈਏ, ਆਪਣੇ ਹੱਕਾਂ ਲਈ ਲੜੀਏ, ਆਪਣਾ ਸਮਾਜ ਜਿਹੜਾ ਉਹਨੂੰ ਸ ਵਧੀਆ ਬਣਾਈਏ। ਪਰ ਇਹ ਨਹੀਂ ਹੈਗਾ ਕਿ ਆਹ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਉਹ ਨਜਾਇਜ਼ ਫਾਇਦਾ ਉਠਾਉਂਦੀਆਂ, ਇਸ ਤਰ੍ਹਾਂ ਦਾ ਨਾ ਹੋਵੇ।
ਜਿਵੇਂ ਕਿ ਤੁਸੀਂ ਗੱਲਬਾਤ ਕੀਤੀ, ਅਸੀਂ ਇਤਿਹਾਸ ਬਾਰੇ ਗੱਲਬਾਤ ਕੀਤੀ, ਇਤਿਹਾਸ ਵਿੱਚ ਕਿਵੇਂ ਔਰਤਾਂ ਦਾ ਯੋਗਦਾਨ ਰਿਹਾ, ਕਿਵੇਂ ਇੱਕ ਕਬੀਲੇ ਵਿੱਚ ਜਿਹੜੀਆਂ ਔਰਤਾਂ ਹੁੰਦੀਆਂ ਸੀਗੀਆਂ, ਕਿਵੇਂ ਅੱਜ ਦੀ ਇੱਕੀ ਇੱਕੀਵੀਂ ਸਦੀ ਦੇ ਵਿੱਚ ਹਰ ਇੱਕ ਖੇਤਰ ਦੇ ਵਿੱਚ ਮੱਲਾਂ ਮਾਰ ਰਹੀਆਂ ਨੇ ਔਰਤਾਂ। ਤੇ ਇੱਥੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗੀ, ਜਿਹੜੀ ਅਸੀਂ ਬਰਾਬਰਤਾ ਦੀ ਗੱਲ ਕਰਦੇ ਹਾਂ, ਇਹ ਆਖਿਰ ਇਹ ਸ਼ਬਦ ਆਇਆ ਕਿਉਂ? ਔਰਤਾਂ ਨੂੰ ਬਰਾਬਰਤਾ ਤਾਂ ਅਸੀਂ ਤਾਂ ਕਹੀਏ ਨਾ ਜਦੋਂ ਅਸੀਂ ਕਿਸੇ ਨੂੰ ਨੀਵਾਂ ਆਪਣੇ ਤੋਂ ਸਮਝਦੇ ਹਾਂ, ਤੇ ਜਿਹੜੀ ਇਹ ਮਾਨਸਿਕਤਾ ਹੈ ਔਰਤਾਂ ਨੂੰ ਨੀਵਾਂ ਮੰਨਣ ਦੀ ਜਾਂ ਬਰਾਬਰ ਘੱਟ ਸਮਝਿਆ ਜਾਂਦਾ ਹੈ, ਇਸ ਮਾਨਸਿਕਤਾ ਦਾ ਕੀ ਕਾਰਨ ਹੈ? ਕਿ ਘਰੋਂ ਸ਼ੁਰੂਆਤ ਹੁੰਦੀ ਹੈ ਜਾਂ ਕਿਸ ਤਰ੍ਹਾਂ ਇਸ ਦੀ ਸ਼ੁਰੂਆਤ ਹੁੰਦੀ ਹੈ?
ਘਰ ਦਾ ਤਾਂ ਬਹੁਤ ਹੀ ਵੱਖਰਾ ਨਾ ਵੀ ਜਨਮ ਤੋਂ ਲੱਗ ਕੇ ਮਰਨ ਤੱਕ ਹੀ ਔਰਤ ਨਾਲ ਵਿਤਕਰਾ ਹੁੰਦਾ ਇੱਕ ਔਰਤ ਕਰਕੇ, ਕਿਉਂਕਿ ਉਹ ਔਰਤ ਆ, ਲੰਬੀ ਗੱਲ ਆ।
ਜੀ। ਜੀ।
ਪਰ ਜਿਹੜਾ ਸਾਡਾ ਸਮਾਜ ਆ, ਜਿਹੜੀ ਸਮਾਜ ਦੀ ਮਾਨਸਿਕਤਾ, ਉਹ ਇਹ ਆ ਕਿ ਜਦੋਂ ਅਸੀਂ ਸਮਾਜ ਦਾ ਮੁੱਢ ਬੱਝਿਆ, ਸਾਨੂੰ ਵੋਟ ਦਾ ਹੱਕ ਹੀ ਨਹੀਂ ਸੀ ਔਰਤਾਂ ਨੂੰ। ਪਹਿਲੀ ਗੱਲ, ਕਾਨੂੰਨੀ ਤੌਰ 'ਤੇ ਔਰਤ ਨੂੰ ਵੋਟ ਦਾ ਹੱਕ ਬਾਅਦ 'ਚ ਮਿਲਿਆ, ਮਰਦਾਂ ਨੂੰ ਪਹਿਲਾਂ ਮਿਲਿਆ ਅਤੇ ਔਰਤ ਨੂੰ ਬਾਅਦ 'ਚ ਮਿਲਿਆ। ਅਤੇ ਆਪਣਾ ਗੁਆਂਢੀ ਦੇਸ਼ ਆ ਪਾਕਿਸਤਾਨ, ਉੱਥੇ ਅੱਧੀ ਵੋਟ ਦਾ ਹੱਕ ਸੀ।
ਔਰਤਾਂ ਨੂੰ।
ਹਾਂ, ਔਰਤਾਂ ਨੂੰ, ਅਤੇ ਅੱਧੀ ਵੋਟ ਦੇ ਮਤਲਬ ਦੋ ਔਰਤਾਂ ਦੀ ਇੱਕ ਵੋਟ ਗਿਣੀ ਜਾਊਗੀ।
ਜੀ।
ਇੱਥੇ ਵੀ ਇੱਦਾਂ ਹੀ ਆ, ਔਰਤਾਂ ਪ੍ਰਤੀ ਮਾਨਸਿਕਤਾ ਇਹੋ ਹੀ ਸੀ।
ਅੱਛਾ।
ਹੁਣ ਸਾਨੂੰ ਤਾਂ ਇੱਥੇ ਹੱਕ ਆ ਵੋਟ ਦਾ, ਮਿਲ ਗਿਆ ਸਾਨੂੰ ਵੋਟ ਦਾ ਹੱਕ ਜਾ ਕੇ ਉੱਨੀ ਸੌ ਸਤਾਰਾਂ ਦੇ ਵਿੱਚ ਵੋਟ ਦਾ ਹੱਕ ਮਿਲਿਆ, ਜਦੋਂ ਰੂਸੀ ਇਨਕਲਾਬ ਹੋਇਆ ਤਾਂ ਨਾਲ ਹੀ ਸਾਨੂੰ ਵੋਟ ਦਾ ਹੱਕ ਮਿਲ ਗਿਆ ਅਤੇ ਵੋਟ ਅਸੀਂ ਪਾਉਂਦੇ ਹਾਂ।
ਜੀ।
ਪਰ ਇਹ ਹਰ ਦੇਸ਼ ਦੀ ਵੱਖਰੋ ਵੱਖਰੀ ਸਥਿਤੀ ਆ। ਪਰ ਜਿਹੜੀ ਮਾਨਸਿਕਤਾ ਨਾ, ਉਹ ਔਰਤ ਨੂੰ ਵੀ ਕਈ ਵਾਰੀ ਲੱਗਦਾ ਵੀ ਮੈਂ ਔਰਤ ਹੀ ਹਾਂ, ਮੈਂ ਦੋ ਰੋਟੀਆਂ ਹੀ ਖਾਣੀਆਂ, ਮੈਨੂੰ ਆਹ ਕੰਮ ਕਰਕੇ ਕੀ ਲੈਣਾ।
ਜੀ।
ਤਾਂ ਮਰਦ ਵੀ ਸੋਚਦਾ ਵੀ ਚਲੋ ਇਹ ਇੱਥੇ ਹੀ ਰਵੇ। ਅਜੇ ਤੱਕ ਤੁਸੀਂ ਮਾਨਸਿਕਤਾ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਗੱਲ ਦੱਸਾਂ ਵੀ ਔਰਤ ਪੜ੍ਹ ਲਿਖ ਕੇ ਕਿੰਨੀ ਸੁਚੇਤ ਆ, ਕਿੰਨੀ ਅੱਗੇ ਆ ਜਾਵੇ, ਅਜੇ ਵੀ ਉਹਨੂੰ ਆਗੂਆਂ ਦੀ ਸਥਿਤੀ ਦੇ ਵਿੱਚ ਨਹੀਂ ਰੱਖਿਆ ਜਾਂਦਾ।
ਜੀ।
ਅਤੇ ਇੱਥੇ ਮੈਂ ਬੜੀਆਂ ਕਿਸੇ ਇੱਕ ਪਾਰਟੀ ਦਾ ਨਾਂ ਨਹੀਂ ਲਊਂਗੀ, ਤੁਸੀਂ ਝਾਤੀ ਮਾਰ ਕੇ ਦੇਖ ਲਓ, ਸਾਡੇ ਸਮਾਜ 'ਚ ਇੰਨੀਆਂ ਰਾਜਨੀਤਿਕ ਪਾਰਟੀਆਂ ਨੇ ਅਤੇ ਉਹਨਾਂ ਦੇ ਵਿੱਚ ਵੀ ਔਰਤਾਂ ਕਿੰਨੀਆਂ ਕੁ ਕੰਮ ਕਰ ਰਹੀਆਂ ਨੇ, ਜਾਂ ਕੰਮ, ਪਹਿਲੀ ਗੱਲ ਕੰਮ ਹੀ ਘੱਟ ਕਰਦੀਆਂ, ਫਿਰ ਆਗੂ ਕਿੰਨੀਆਂ ਕੁ ਨੇ?
ਜੀ। ਜੀ। ਜੀ, ਬਿਲਕੁਲ।
ਹੈ ਹੀ ਨਹੀਂ, ਕਿਸੇ ਪਾਸੇ ਲਾਉਂਦੇ ਹੀ ਨਹੀਂ।
ਜੀ।
ਉਹ ਸਮਝਦੇ ਆ ਵੀ ਔਰਤ ਨੂੰ ਤਾਂ ਮਤਲਬ ਸਮਝ ਹੀ ਨਹੀਂ, ਜਦੋਂ ਕਿ ਮੈਂ ਤੁਹਾਨੂੰ ਇੰਨੇ ਨਾਂ ਗਿਣੇ ਆ ਕਿ ਔਰਤਾਂ ਨੇ ਅਗਵਾਈ ਕੀਤੀ ਆ। ਜੇ ਔਰਤ ਕੰਮ ਕਰਦੀ ਹੈ ਨਾ, ਦਿਮਾਗੀ ਤੌਰ 'ਤੇ ਮਰਦ ਦੇ ਨਾਲੋਂ ਵੀ ਔਰਤ ਜ਼ਿਆਦਾ ਸ਼ਾਰਪ, ਜੇ ਉਹਨੂੰ ਮੌਕਾ ਮਿਲਦਾ ਨਾ ਤਾਂ ਬਹੁਤ ਕੰਮ ਕਰਦੀ ਹੈ ਔਰ ਬਹੁਤ ਅੱਗੇ ਜਾਂਦੀ ਹੈ। ਜੇ ਐਡਮਿਨਿਸਟ੍ਰੇਸ਼ਨ ਕਦੀ ਔਰਤ ਦੀ ਦੇਖਣੀ ਹੋਵੇ ਨਾ, ਤਾਂ ਮਰਦਾਂ ਨਾਲੋਂ ਕਿਤੇ ਅੱਗੇ ਹੈ ਇਸ ਕੰਮ ਦੇ ਵਿੱਚ।
ਜੀ। ਤੇ ਜਾਂਦੇ ਜਾਂਦੇ ਜਿਹੜੀਆਂ ਸਾਡੇ ਨਾਲ ਜਿਹੜੇ ਸਾਡੇ ਦਰਸ਼ਕ ਜੁੜੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਆਪਣੇ ਦਰਸ਼ਕਾਂ ਨੂੰ, ਆਪਣੀਆਂ ਭੈਣਾਂ ਨੂੰ ਇਹੋ ਹੀ ਸੁਨੇਹਾ, ਆਪਣੀਆਂ ਬੱਚੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ, ਪੜ੍ਹ ਲਿਖ ਕੇ ਜਿਹੜੀ ਹੈ ਨਾ ਸਾਡੇ ਜਿਹੜੀ ਦਿਮਾਗੀ ਚੇਤਨਾ ਉਹ ਜਾਗਰਤ ਹੋਈਏ, ਆਪ ਵੀ ਜਾਗਰਤ ਹੋਈਏ, ਆਉਣ ਵਾਲੀਆਂ ਨਸਲਾਂ ਨੂੰ ਵੀ ਜਾਗਰਤ ਕਰੀਏ।
ਜੀ ਜੀ
ਅਸੀਂ ਵੀ ਮਰਦਾਂ ਵਾਂਗ ਇੱਕ ਸਮਾਜਿਕ ਜੀਵ ਹਾਂ, ਬਰਾਬਰ ਹਾਂ, ਸਾਡਾ ਵੀ ਉਹੋ ਜਿਹਾ ਹੱਕ ਆ ਅਤੇ ਉਸ ਹੱਕ ਨੂੰ ਆਪਣੇ ਪ੍ਰਾਪਤ ਕਰੀਏ ਅਤੇ ਚੰਗਾ ਸਮਾਜ ਸਿਰਜੀਏ। ਮਤਲਬ ਸਾਡੀ ਬਰਾਬਰੀ ਇਹੋ ਹੀ ਆ, ਪੜ੍ਹ ਲਿਖ ਕੇ ਅਤੇ ਜਿਸ ਤਰ੍ਹਾਂ ਮਰਦ ਕੰਮ ਕਰਦੇ ਆ, ਔਰਤ ਮਰਦ ਦਾ ਕੋਈ ਫਰਕ ਨਾ ਹੋਵੇ, ਮੋਢੇ ਨਾਲ ਮੋਢਾ ਜੋੜ ਕੇ ਚੱਲੋ ਅਤੇ ਤਾਂ ਹੀ ਸਾਡਾ ਸਮਾਜ ਅੱਗੇ ਆਊਗਾ। ਇਹ ਸੋਚ ਕੇ ਨਹੀਂ ਕਿ ਮੈਂ ਔਰਤ ਹਾਂ, ਇਸ ਤਰ੍ਹਾਂ ਦੀ ਸਾਡੇ 'ਚ ਹੀਣ ਭਾਵਨਾ ਜਿਹੜੀ ਹੈ ਨਾ ਉਹ ਨਾ ਹੋਵੇ। ਪਰ ਇੰਨਾ ਵੀ ਓਵਰ ਕੌਨਫੀਡੈਂਟ ਨਾ ਹੋਈਏ ਕਿ ਅਸੀਂ ਕਹੀਏ ਵੀ ਅਸੀਂ ਮਰਦਾਂ ਨੂੰ ਪਛਾੜ ਦੇਣਾ, ਇਹ ਵੀ ਨਹੀਂ। ਅਸੀਂ ਬਰਾਬਰ ਦੇ ਜੀਵ ਹਾਂ, ਅਸੀਂ ਔਰਤ ਮਰਦ ਰਲ ਕੇ ਹੀ ਚੰਗੇ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਦੋਸਤੋ, ਇਹ ਸਨ Dr Raghbir Kaur ਜੀ, ਜਿਨ੍ਹਾਂ ਨੇ ਸਾਨੂੰ ਮਹਿਲਾ ਸਮਾਨਤਾ ਦੇ ਉੱਤੇ ਸਾਡੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੈ ਉਹ ਦੱਸੀਆਂ ਤੇ ਨਾਲ ਹੀ ਉਹਨਾਂ ਨੇ ਇਤਿਹਾਸ ਦਾ ਜਿਹੜਾ ਜ਼ਿਕਰ ਕਰਦੇ ਹੋਏ ਦੱਸਿਆ ਕਿ ਜਿਹੜਾ ਜਿਹੜੀ ਸੋਚ ਹੈ ਸਾਡੀਆਂ ਔਰਤਾਂ ਦੀ, ਉਹ ਆਜ਼ਾਦ ਹੋਣੀ ਬਹੁਤ ਜ਼ਰੂਰੀ ਹੈ। ਜਦ ਅਸੀਂ ਆਪਣੇ ਹੱਕ ਸਮਝਦੇ ਹਾਂ ਤਦੇ ਹੀ ਜਿਹੜੀ ਬਰਾਬਰਤਾ ਹੈ ਸਮਾਜ ਵਿੱਚ ਉਹ ਆਏਗੀ। ਤੇ ਹਰ ਇੱਕ ਖੇਤਰ ਦੇ ਵਿੱਚ ਜਿਹੜਾ ਹੈ ਸੋਚ ਸਮਝ ਕੇ ਅੱਗੇ ਚੱਲੀਏ, ਚਾਹੇ ਪੁਰਸ਼ ਹੈ ਚਾਹੇ ਔਰਤਾਂ ਨੇ, ਸਾਰੇ ਜਣੇ ਮਿਲ ਜੁਲ ਕੇ ਸਮਾਜ ਨੂੰ ਜਦੋਂ ਅੱਗੇ ਚੱਲਣਗੇ ਤਾਂ ਹੀ ਸਮਾਜ ਜਿਹੜਾ ਹੈ ਵਧੀਆ ਬਣੇਗਾ, ਤਰੱਕੀ ਕਰੇਗਾ। ਦੇਖਦੇ ਰਹੋ R P D twenty four. ਮੈਂ ਹਾਂ ਨੇਹਾ ਰੱਲਨ ਤੇ ਕੈਮਰਾਮੈਨ ਕੁਲਦੀਪ ਦੇ ਨਾਲ। ਅੱਜ ਵਾਸਤੇ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।